ਇਹਨਾਂ 'ਚ ਵੀ ਨਹੀਂ ਕੋਈ ਪਾਣੀ ਪਾਉਂਦਾ ਮੈਥੋਂ ਬਿਨਾ। ਜੱਸੀ, ਜੱਸੀ,
ਹਾਂ, ਆ ਗਏ ਤੁਸੀਂ?
ਇੰਨੇ ਤਾਂ ਹੋਰ ਮੈਂ ਤਾਂ ਆ ਗਿਆ, ਮੈਂ ਇੰਨੇ ਤਾਂ ਪਾਣੀ ਪੂਣੀ ਪਾ ਦਿਆ ਕਰੋ, ਆਹ ਬੂਟੇ ਜਲਾਈ ਬੈਠੀ ਹੈਗੀ।
ਇਹ ਚ ਪਾ ਦਾਂਗੇ ਕੋਈ ਨਾ। ਤੁਸੀਂ ਕਦੋਂ ਆ ਗਏ? ਮੈਨੂੰ ਪਤਾ ਨਹੀਂ ਲੱਗਿਆ।
ਆ ਹੁਣੀ ਐ ਦੋ ਕੁ ਮਿੰਟ। ਕੀ ਕਰਿੰਦੀ ਸੀ ਅੰਦਰ?
ਸਬਜ਼ੀ ਧਰਦੀ ਸੀ। ਸੱਚ ਮੇਰੀ ਗੱਲ ਸੁਣੋ, ਅੱਜ ਬਾਬੇ ਕੋਲੇ ਗਏ ਸੀ ਅਸੀਂ, ਲਵਪ੍ਰੀਤ ਗਈ ਸੀ, ਨਾਲੇ ਮੈਂ ਗਈ ਸੀ, ਨਾਲੇ ਮੰਮੀ ਗਈ ਸੀ।
ਤੁਸੀਂ ਨਾ ਹਟਿਓ ਜਾਣੋ।
ਤੇ ਨਾ ਨਾ, ਮੈਂ ਪਹਿਲਾਂ ਤਾਂ ਦੇਖ ਯਕੀਨ ਨਹੀਂ ਕਰਦੀ ਹੁੰਦੀ ਸੀ, ਅੱਜ ਤਾਂ ਮੈਨੂੰ ਬਾਬੇ ਤੇ ਪੂਰਾ ਯਕੀਨ ਹੋ ਗਿਆ ਜਮਾ।
ਕਿਉਂ, ਯਕੀਨ ਨੂੰ ਕਾਹਦਾ, ਕੀ ਗੱਲ ਹੋ ਗਈ ਜਿਹੋ ਜਿਹਾ ਯਕੀਨ ਕਰਨ?
ਹੋਰ ਆਹ ਜਿਹੜਾ ਆਪਣਾ ਤਾਇਆ ਮੁੱਕਿਆ ਹੋਇਆ ਦੇਖ, ਤੇ ਸਾਰਾ ਕੁਝ ਦੱਸਤਾ ਉਹਨੇ,
ਹਾਂ, ਉਹ ਸਾਰੇ ਪਿੰਡ ਨੂੰ ਪਤਾ ਹੈਗਾ ਮੁੱਕਿਆਗਾ, ਉਹਨੂੰ ਲੈਦਾ ਕੋਈ ਦੱਸਣਾ ਕਿ ਦੱਸਤਾ ਉਹਨੇ ਦੱਸਤਾ।
ਸਾਰੇ ਪਿੰਡ ਨੂੰ ਪਤਾ। ਮਤਲਬ ਫਿਰ ਉਹ ਆਪਣੇ ਪਿੰਡ ਦਾ ਗਾ, ਉਹਨੂੰ ਕੀ ਪਤਾ ਲੱਗ ਗਿਆ ਬਾਬੇ ਉਹਦੇ ਤਾਏ ਬਾਰੇ?
ਹਾਂ, ਕੀ ਦੱਸਿਆ? ਦੱਸਤਾ ਇਹ ਬਾਰੇ?
ਕਹਿੰਦਾ ਆਹ ਆਹ ਚੀਜ਼ਾਂ ਪਾਉਂਦਾ ਹੁੰਦਾ ਸੀ ਉਹ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਦੇ, ਜਿਵੇਂ ਤਾਇਆ ਕਰਦਾ ਹੁੰਦਾ ਸੀਗਾ, ਤੁਸੀਂ ਦੱਸਦੇ ਹੁੰਦੇ ਹੋ ਮੈਨੂੰ ਵੀ ਮਹਿੰਗੇ ਮਹਿੰਗੇ ਪਰਫਿਊਮ ਲਾਉਂਦਾ ਹੁੰਦਾ, ਸਾਰੀਆਂ ਚੀਜ਼ਾਂ ਮਹਿੰਗੀਆਂ ਸੀ ਉਹਦੀਆਂ।
ਹਾਂ ਹਾਂ, ਅੱਛਾ
ਉਵੇਂ ਕਹਿੰਦਾ ਸਾਰਾ ਕੁਝ ਮਹਿੰਗਾ ਮਹਿੰਗਾ ਵਰਤਦਾ ਹੁੰਦਾ ਸੀਗਾ ਉਹ, ਇਹੋ ਜਿਹੇ ਕੱਪੜੇ ਪਾਉਂਦਾ ਹੁੰਦਾ ਸੀ, ਇਹ ਇਹ ਇੱਥੇ ਇੱਥੇ ਜਾਂਦਾ ਹੁੰਦਾ ਸੀ, ਸਾਰਾ ਕੁਝ ਦੱਸਤਾ ਉਹਨੇ ਤਾਂ।
ਅੱਛਾ, ਤੂੰ ਸੱਚ ਮੰਨ ਗਿਆ।
ਹਾਂ, ਸੱਚੇ ਮੰਨੂਗੀ ਫਿਰ ਜਦੋਂ ਦੱਸਤਾ ਅਗਲੇ ਨੇ।
ਓਏ ਓਏ, ਪਹਿਲੀ ਗੱਲ ਤਾਂ ਨਾ ਇਹਨਾਂ ਕੋਲੇ ਹੁੰਦੇ ਨੇ ਇਕੱਲੇ ਗੱਪ, ਇਹ ਸੋਡੇ ਵਰਗਿਆਂ ਨੂੰ ਲੈਂਦੇ ਨੇ ਭਮਾ। ਤੁਹਾਡੇ ਵਰਗੀਆਂ ਪਹਿਲੀਆਂ ਜੀ ਜਦੋਂ ਉਹ ਬੈਠਾ ਕਹਿ ਦਿੰਦੇ ਨੇ ਕੋਈ ਮਰਿਆ, ਤੁਹਾਡੇ ਵਰਗੀਆਂ ਪਹਿਲੀਆਂ ਉੱਠ ਕੇ ਹਾਂ ਮੇਰਾ ਤਾਇਆ ਮਰਿਆ ਸੀ। ਉਹ ਪਤੀ ਇੱਕ ਅੱਧਾ ਜੀ ਚ ਮਰੀ ਹੁੰਦੇ ਐਡਾ ਟੱਬਰ ਹੈਗਾ।
ਮੇਰੀ ਗੱਲ ਸੁਣ ਲਓ, ਅਸੀਂ ਨੇ ਕਿਹਾ ਨਹੀਂ ਸੀ ਵੀ ਤਾਇਆ ਮਰਿਆ ਹੋਇਆ, ਉਹਨੇ ਆਪ ਦੱਸਿਆ ਵਾ।
ਓਏ ਪਤਾ ਹੁੰਦਾ, ਮਾਂ ਰੋਜ਼ ਤਾਂ ਤੀਜੇ ਤੁਰੀ ਫਿਰਦੀ ਐ ਭਕਾਈ ਮਾਰ।
ਚੰਗਾ ਨਾਲੇ ਚੁੱਪ ਕਰ ਜਾਓ ਤੁਸੀਂ, ਜੇ ਤੁਹਾਨੂੰ ਨਹੀਂ ਯਕੀਨ ਹੁੰਦਾ ਨਾ ਹੋਵੇ, ਮੈਨੂੰ ਤਾਂ ਬਾਬੇ ਤੇ ਪੂਰਾ ਯਕੀਨ ਹੋ ਗਿਆ ਹੁਣ।
ਹੋਰ ਹੁਣ ਉਹਨੇ ਐਂ ਕਹਤਾ ਹੂ ਵੀ ਮਹਿੰਗੇ ਮਹਿੰਗੇ ਚੀਜ਼ਾਂ ਪਾਉਂਦਾ, ਵੀ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਚੜਾ ਚੜਾਵਾ ਚੜਾ ਕੇ ਆਓ।
ਨਾ ਨਾ, ਐ ਨਹੀਂ ਕਿਹਾ ਵੀ ਮੇਰੇ ਤੇ ਚੜਾ ਕੇ ਜਾਓ।
ਹਾਂ ਹੋਰ
ਕਹਿੰਦਾ ਤੁਹਾਡੇ ਹਾਂ ਆਪਾਂ ਨੂੰ ਸੱਚ ਅਲੱਗ ਕਰਨ ਨੂੰ ਫਿਰਦਾ ਹੈ, ਕਹਿੰਦਾ ਮਾਰਨ ਨੂੰ ਫਿਰਦਾ ਇਹਨਾਂ ਨੂੰ ਦੋਨਾਂ ਜਾਣਿਆਂ ਨੂੰ।
ਕਿਉਂ? ਓਏ ਆਪ ਤਾਂ ਬਚਿਆ ਨੀ ਉਹ, ਆਪਾਂ ਨੂੰ ਮਾਰ ਦੂਗਾ।
ਉਹਦੇ ਵਾਸਤੇ
ਗੱਲਾਂ ਦੇਖ ਕਰਦੇ ਤਾਇਆ।
ਕੀ ਨਹੀਂ ਬਚਿਆ ਹੈਗਾ ਅਗਲਾ। ਉਹਦੀ ਗੱਲ ਛੱਡੋ ਤੁਸੀਂ, ਬਾਬੇ ਨੇ ਨਾ ਪਤਾ ਕੀ ਕਿਹਾ? ਕਹਿੰਦਾ ਜਿਹੜਾ ਸਮਾਨ ਉਹ ਵਰਤਦਾ ਹੁੰਦਾ ਸੀ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਵਰਤਦਾ ਹੁੰਦਾ ਸੀ, ਉਹ ਸਾਰੀਆਂ ਚਰਸਤੇ ਧਰ ਦੋ, ਚੱਕ ਕੇ ਭੂਤ ਪ੍ਰੇਤ ਲੈ ਜਾਣਗੇ, ਸਾਰਾ ਗ੍ਰਹਿ ਟਲ ਜੂਗਾ।
ਇਹ ਤਾਂ ਚਰਸਤਾ ਵੀ ਦੱਸਿਆ ਹੋਊਗਾ ਵੀ ਕਿਹੜੇ ਚਰਸਤੇ ਧਰਨਾ ਹੈਗਾ, ਵੀ ਅਸੀਂ ਚੱਕ ਕੇ ਲੈ ਜਾਂਗੇ।
ਆਏ ਬੇ ਰੱਬਾ, ਗੱਲੇ ਨਹੀਂ ਸਮਝਦੇ ਹੁੰਦੇ ਹੈਗੇ। ਬਾਬੇ ਨੇ ਥੋੜੀ ਕਿਹਾ ਹੈ ਵੀ ਅਸੀਂ ਚੱਕ ਕੇ ਲੈ ਜਾਂਗੇ। ਬਾਬਾ ਕਹਿੰਦਾ ਜਦੋਂ ਤੁਸੀਂ ਧਰ ਕੇ ਜਾਓਗੇ ਸਮਾਨ ਸਾਰਾ, ਪਿੱਛੇ ਮੁੜ ਕੇ ਨਹੀਂ ਦੇਖਣਾ ਹੈਗਾ, ਜੇ ਪਿੱਛੇ ਮੁੜ ਕੇ ਦੇਖ ਲਿਆ ਤਾਂ ਅੱਖ ਆਹ ਹੋ ਜਾਊਗਾ, ਕਹਿੰਦੇ ਕੰਮ ਕਲੋਟਾ ਹੋ ਜਾਊਗਾ, ਗ੍ਰਹਿਣ ਟਲਣਾ।
ਹਾਂ ਹਾਂ, ਫਿਰ ਸਾਨੂੰ ਦਿਸ ਜੂ, ਸਾਨੂੰ ਦਿਸ ਜੂਗਾ ਵੀ ਕੌਣ ਚੱਕ ਕੇ ਲੈ ਗਿਆ। ਐ ਮਰੀ ਜਾਂਦੀ ਐ ਪਕਾਈ। ਹੋਰ
ਮੇਰੀ ਗੱਲ ਸੁਣੋ, ਬਾਬੇ ਨੇ ਐ ਥੋੜੀ ਬਾਬੇ ਬਾਬੇ ਨੇ ਐ ਥੋੜੀ ਦੱਸਿਆਗਾ ਵੀ ਕਿੱਥੇ ਧਰਨਾ ਹੈ, ਉਹ ਤਾਂ ਆਪਾਂ ਕਿਹੜੇ ਵਿੱਚ ਰਸਤੇ ਧਰ ਕੇ ਆ ਸਕਦੇ ਆ।
ਮੈਂ ਤੈਨੂੰ ਇੱਕੋ ਗੱਲ ਨਿਬੇੜ ਦੇਣਾ, ਜੇ ਇਹੋ ਜਿਹਾ ਉਹ ਗੱਲ ਅੱਜ ਨੂੰ ਨਾ ਆਪਾਂ ਇੰਨੇ ਟੂਣੇ ਟੱਪੇ ਕਰ ਲਏ, ਅੱਜ ਨੂੰ ਆਪਣੀ ਦੁਕਾਨ ਪੈ ਜਾਂਦੀ ਚੀਜ਼ਾਂ ਦੀ।
ਹੁਣ ਟੂਣੇ ਟੱਪੇ ਨਹੀਂ ਕਰਨੇ ਹੈਗੇ ਜੀ, ਨਹੀਂ ਟੂਣੇ ਹੁੰਦੇ ਹੈਗੇ ਤਾਂ ਗ੍ਰਹਿ ਟਲਣਾ ਹੈ, ਜਿਹੜਾ ਆਪਣੇ ਤੇ ਗ੍ਰਹਿ ਕਲੇਸ਼ ਰਹਿੰਦਾ ਘਰ ਚ ਚਾਰੇ ਪਹਿਰਾ, ਜਵਾਕ ਹੋ ਜਾਊਗਾ, ਨਾਲੇ ਊਂ ਨਾ ਮਾਰੀ ਚੱਲੋ,
ਉਹ ਟੂਣੇ ਹੀ ਹੁੰਦੇ ਨੇ, ਹੋਰ ਕੀ ਹੁੰਦਾਗਾ ਇਹ। ਆ ਕਲੇਸ਼ ਤਾਂ ਵੀ ਜ਼ਮਾਨ ਕਰਾਉਂਦੀ ਆ। ਆ ਬੱਸ ਚ ਰੱਖ ਲੋ, ਕਲੇਸ਼ ਪੈਣੋਂ ਹਟ ਜੂਗਾ। ਬਾਬੇ ਕਲੇਸ਼ ਪੈਣੋਂ ਹਟਾ ਦੇਣੇ ਗੱਲਾਂ। ਬਾਬੇ ਨੂੰ ਕੀ ਪਤਾ। ਐਂ ਕਰ ਤੂੰ ਇੱਕ ਮਿੰਟ, ਤੂੰ ਮੈਂ ਜਾਊਂ ਲੈ ਬਾਬੇ ਨੂੰ ਐਂ ਪੁੱਛ ਕੇ ਦੱਸੀ ਵੀ ਇਹਦੀ ਜੇਬ ਚ ਕਿੰਨੇ ਰੁਪਏ ਨੇ।
ਹਟਾ ਦੂਗਾ।
ਚੰਗਾ ਉਹੀ ਬੋਲੀ ਜਾਂਦੇ। ਮੇਰੀ ਗੱਲ ਸੁਣਨ ਵਾਲੀ, ਇੱਕ ਚੰਡੀਗੜ੍ਹ ਤੋਂ ਕੁੜੀ ਆਈ ਸੀਗੀ ਤੇ ਉਹਨੇ ਦੱਸਿਆ ਸਾਰਾ ਕੁਝ, ਕਹਿੰਦੀ ਮੇਰਾ ਘਰ ਵਾਲਾ ਨਸ਼ੇ ਕਰਦਾ ਹੁੰਦਾ ਸੀ, ਊਈਂ ਨੀ ਤੁਰਿਆ ਫਿਰਦਾ ਤੀ, ਊਈਂ ਨੀ ਤੁਰੀ ਫਿਰਦੀ ਤਾਂ ਤਾਂ ਇੰਨੀ ਸੋਹਣੀ ਬਣ ਕੇ ਆਈ ਸੀ ਅਗਲੀ, ਇੰਨਾ ਸੋਹਣਾ ਸੂਟ ਪਾਇਆ ਹੋਇਆ, ਐ ਤੁਰੀ ਫਿਰਦੀ ਹੁੰਦੀ ਜੇ।
ਔਰ ਓਏ ਉਹੀ ਤੁਰੀਆਂ ਫਿਰਦੀਆਂ ਨੇ, ਚੰਡੀਗੜ੍ਹ ਤੋਂ ਕੁੜੀ ਆਈ ਸੀ। ਉਹ ਘਰੋਂ ਟਲਣ ਦੀਆਂ ਬਹਾਨੀਆਂ ਤੁਰ ਪੈਂਦੀਆਂ ਜਾਂ ਫਿਰ ਆਖੇ ਤੂੰ ਮੈਨੂੰ ਕਹਿੰਦਾਗਾ।
ਇੱਕ ਤਾਂ ਤੁਸੀਂ ਗੱਲ ਦਾ ਯਕੀਨ ਨਹੀਂ ਮੰਨਣਾ ਹੁੰਦਾ ਹੈਗਾ, ਆਪਦਾ ਘੋੜਾ ਭਜਾ ਲੈਂਦੇ ਨੇ ਵਿੱਚ, ਮੇਰੇ ਤਾਂ ਗੱਲੇ ਨਹੀਂ ਸੁਣਦੇ ਹੈਗੇ। ਸੁਣ ਤਾਂ ਲਓ ਇੱਕ ਵਾਰੀ ਗੱਲ, ਮੈਂ ਕਹਿਣਾ ਕੀ ਚਾਹੁੰਦੀ ਆ।
ਅੱਛਾ ਚੱਲ ਹਾਂ ਦੱਸ।
ਉਹ ਕੁੜੀ ਆਈ ਤੇ ਕਹਿੰਦੀ ਮੇਰੇ ਘਰ ਵਾਲਾ ਨਸ਼ਾ ਕਰਦਾ ਹੁੰਦਾ ਸੀ ਤੇ ਬਾਬੇ ਨੇ ਪਤਾ ਨਹੀਂ ਕੀ ਦਿੱਤਾ ਸੀ ਕਹਿੰਦੀ, ਤੇ ਉਹ ਪਾਉਂਦੀ ਰਹੀ ਕਹਿੰਦੀ ਉਹਨੂੰ ਮੈਂ, ਉਹਦੇ ਨਾਲ ਜਮਾ ਠੀਕ ਹੋ ਗਿਆ, ਮੁੜ ਕੇ ਨਸ਼ਾ ਕਹਿੰਦੀ ਮੂੰਹ ਤੇ ਨੀ ਧਰਿਆ ਹੈਗਾ, ਹੁਣ ਦਿਨ ਰਾਤ ਕੰਮੇ ਕੰਮ ਕਰਦਾ ਰਹਿੰਦਾ ਹੈ।
ਅੱਛਾ
ਗੱਡੀ ਲਿਆਂਦੀ ਬਲਾਈ ਸੋਹਣੀ ਕਹਿੰਦੀ ਇਸ ਤਾਂ।
ਕਿਤੇ ਤੂੰ ਨਾ ਇਹੋ ਜਿਹਾ ਕੋਈ ਛਾਪਾ ਕਰਕੇ ਮੈਨੂੰ ਕੋਈ ਚੀਜ਼ ਪਾਉਣ ਲੱਗ ਜੇ, ਮੈਂ ਤੈਨੂੰ ਦੱਸਤਾ ਚੱਪਲ ਚੱਪਲ ਨਾ ਸਾਰੀ ਤੇਰੇ ਤੇ ਤੋੜ ਦੂੰ ਮੈਂ।
ਮੈਂ ਕੀ ਪਾਉਣਾ ਹੈ? ਮੈਂ ਇਹ ਕੰਮ ਨਹੀਂ ਕਰਦੀ ਹੈਗੀ ਮੈਂ।
ਹਾਂ
ਓਹੋ, ਮੈਂ ਤੁਹਾਨੂੰ ਐ ਥੋੜੀ ਪਾਉਣਾ ਵੀ ਕੰਮ ਲੱਗ ਜਾਓ ਕਰਨ, ਤੁਸੀਂ ਕੰਮ ਤਾਂ ਸੁੱਖ ਨਾਲ ਬਥੇਰਾ ਕਰਦੇ ਹੋ। ਮੈਂ ਤਾਂ ਬਸ ਐਂ ਕਹਿੰਨੀ ਆ ਵੀ ਝੋਲੀ ਭਰ ਦੇ ਰੱਬ ਆਪਣੀ।
ਮੈਨੂੰ ਕਿੰਨਾ, ਤੈਨੂੰ ਦੱਸ ਕਿੰਨਾ ਟਾਈਮ ਚਾਹੀਦਾ ਹੈਗਾ
ਕੀ
ਆ ਬਾਬਿਆਂ ਕੋਲੇ ਜਾਣ ਦਾ, ਵੀ ਜਵਾਕ ਹੋ ਜੇ ਮੈਨੂੰ ਤੂੰ ਦੱਸ ਵੀ ਕਿੰਨੇ ਟਾਈਮ 'ਚ ਹੋ ਜਾਊਗਾ।
ਮੈਨੂੰ ਐ ਕੀ ਪਤਾ ਹੋਣਾ, ਇਹ ਤਾਂ ਬਾਬਾ ਦੱਸੂਗਾ।
ਤੇ ਫੇਰ ਪਰ ਇਹ ਚੀਜ਼ ਫਿਰ ਫਿਰ ਉਹੀ ਤਾਂ ਗੱਲ ਨਾ,
ਦੇਖ ਹੁਣ ਜੇ ਪੂਰਾ ਕੰਮ ਕਰਾਂਗੇ ਫੇਰ ਇਹ ਉਹ ਹੋਊਗਾ ਪਾ, ਤੁਸੀਂ ਕਰਨੇ ਨਹੀਂ ਦਿੰਦੇ ਹੈਗੇ।
ਐਵੇਂ ਤੂੰ ਮੇਰੀ ਗੱਲ ਸੁਣਾ, ਐਵੇਂ ਸਿੱਧਾ ਹੋ ਕੇ ਟੈਸਟ ਕਰਵਾਓ, ਕੋਈ ਨੁਕਸ ਹੋਊਗਾ ਦਵਾਈ ਲਈਏ, ਐਵੇਂ ਇਹ ਚੱਕਰਾਂ 'ਚ ਪੈਣ ਦਾ ਕੋਈ ਫਾਇਦਾ ਨਹੀਂ ਹੈ। ਮੈਂ ਪਹਿਲ
ਚੱਲ ਫਿਰ ਤੈਨੂੰ ਦੱਸਣ ਦਾ ਵੀ ਨਹੀਂ ਫਾਇਦਾ ਹੈਗਾ, ਤੂੰ ਸਾਡੇ ਵਿੱਚ ਨਾ ਹੀ ਹੋਣਾ।
ਉਹ ਪਹਿਲਾਂ ਕੁੜੀ ਬਿਮਾਰ ਪਈ ਹੈਗੀ ਜਦੋਂ ਦੀ ਜਾ ਕੇ ਆਈ ਉੱਥੇ, ਅੱਗੇ ਮੇਰਾ ਸਿਰ ਦੁਖੀ ਜਾਂਦਾ ਹੈਗਾ ਤੇ ਹੁਣ
ਕੀ ਬਿਮਾਰ ਹੋ ਰਹੀ ਹੈਗੀ? ਉਹ ਤਾਂ ਆਪ ਪਾ ਕਰਨ ਨੂੰ ਫਿਰਦੀ ਹੈਗੀ ਬਾਬੇ ਪਿੱਛੇ ਲੱਗ ਕੇ।
ਆਪਾ ਮਾਂ ਵਾਂਗ ਰੋਹ ਲੱਗੀ।
ਨਾ ਨਾ,
ਉਹ ਪ੍ਰਾਹੁਣਾ ਗਾਲਾਂ ਦੇਈ ਜਾਂਦਾ ਹੈਗਾ, ਕਹਿੰਦਾ ਭਾਈ ਕੀ ਕਰੀਏ, ਕਹਿੰਦਾ ਜੇ ਕਲੇਸ਼ ਕਰਦੇ ਆ ਫੇਰ ਕਹਿੰਦਾ ਤੈਨੂੰ ਪਤਾ, ਕਹਿੰਦਾ
ਉਹ ਵੀ ਬਾਬੇ ਤੋਂ ਪੁੱਛ ਕੇ ਆਈ ਹੈ, ਕਹਿੰਦੀ ਮੇਰਾ ਪ੍ਰਾਹੁਣਾ ਪੀਂਦਾ ਦਾਰੂ। ਬਾਬਾ ਕਹਿੰਦਾ ਦੋ ਬੋਤਲਾਂ ਚੜਾ ਦੇ ਦਾਰੂ ਦੀਆਂ, ਜਮਾ ਠੀਕ ਹੋ ਜੂ ਤੇਰੇ ਘਰ ਵਾਲਾ।
ਫਿਰ ਠੇਕੇ ਬੰਦ ਹੋ ਜਾਣਾ, ਠੇਕੇ ਬੰਦ ਹੋ ਜਾਣ, ਆਹ ਗੱਲਾਂ ਹੁੰਦੀਆਂ ਹੁਣ।
ਉੱਥੇ ਤਰ੍ਹਾਂ ਹੀ ਕਹਿੰਦਾ ਰਸਤੇ 'ਚ। ਤੁਸੀਂ ਤਾਂ ਹੋਰੇ ਮਾਰੀ ਜਾਂਦੇ ਹੋਗੇ, ਚੱਲ ਵਗ ਜਾ ਬਾਹਰ। ਹੋਰ ਤੇਰੇ ਨਾਲ ਗੱਲ ਕਰੀ ਦਾ ਕੋਈ ਫਾਇਦਾ ਨਹੀਂ ਹੈਗਾ, ਅਸੀਂ ਆਪੇ ਦੇਖ ਲਾਂਗੇ ਹੁਣ ਜਿਹੜਾ ਵੀ ਸਾਡੇ ਮਨ ਚ ਆਊਗਾ ਉਹ ਕਰਾਂਗੇ।
ਮੈਂ ਮੈਂ ਦੇਖ ਮੇਰੀ ਗੱਲ ਸੁਣ, ਮੈਂ ਪੰਜ ਮਹੀਨੇ ਬੋਲਦਾ ਨਹੀਂ, ਜੋ ਮਰਜ਼ੀ ਕੁਛ ਕਰ ਲੈ, ਵਿੱਚੇ ਤੇਰਾ ਬਾਬਾ ਕੁੱਟੂ ਤੇ ਵਿੱਚੇ ਕੁੱਟੂ ਤੈਨੂੰ, ਤੈਨੂੰ ਤਾਂ ਮੈਂ ਪੇਕੇ ਧਰੂ ਤੇਰੀ ਗੁੱਤ ਮੁੰਨ ਕੇ।
ਹਾਂ,
ਹਾਂ
ਐ ਕਿਵੇਂ ਤੋਰੋਂਗੇ? ਮੈਂ ਵੀ ਤਾਂ ਜਵਾਕ ਦੀ ਮਾਰੀ ਫਿਰਦੀਆਂ ਨੇ, ਮੈਨੂੰ ਕੀ ਲੋੜ ਪੈਂਦੀ ਹੈਗੀ।
ਚੱਲ ਚੰਗਾ, ਉਦੋਂ ਦਾ ਬੜਾ ਕਲੇਸ਼ ਕਰਦੀ ਸੀ, ਹੁਣ ਬਾਬਾ ਚੰਗਾ ਲੱਗਣ ਲੱਗ ਗਿਆ, ਉਹ ਤਾਂ ਕਹਿੰਦਾ ਹੱਥ ਕੁੱਟ ਕੁੱਟ ਕੇ ਦਬਦਾ
ਚੱਲ ਕੋਈ ਨਾ ਜੀ, ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਦੇਖ ਲਈ ਆਪਾਂ ਬਾਬੇ ਕਣੀ ਵੀ ਦੇਖ ਲਈਏ, ਇੱਕ ਵਾਰੀ ਯਕੀਨ ਕਰਕੇ ਤਾਂ ਦੇਖ ਲਓ। ਮੈਂ ਵੀ ਤਾਂ ਯਕੀਨ ਕਰਕੇ ਦੇਖਿਆ, ਤੁਸੀਂ ਦੇਖ ਲਓ ਯਕੀਨ ਕਰਕੇ। ਬਥੇਰੇ ਡਾਕਟਰਾਂ ਦੇ ਘੁੰਮ ਲਿਆ ਆਪਾਂ, ਡਾਕਟਰਾਂ ਦੇ ਹੁਣ ਜਾ ਕੇ ਉਹ ਕਰ ਲਓ, ਹੋਰ ਕੀ ਹੈ ਫਿਰ।
ਨਾ। ਜੇ ਤੂੰ ਜਾਨੀ ਹੈ ਬਸ ਤੂੰ ਯਕੀਨ ਕਰਦੀ ਹੈ ਬਸ ਹੋ ਜੂ ਬਸ, ਫਿਰ ਕੋਈ ਨਾ ਦੇਖ ਲਾਂਗੇ।
ਚੰਗਾ ਫਿਰ ਆ, ਕੋਈ ਬੋਲੀ ਜਾਂਦੇ ਹੋਗੇ ਪਤਾ ਹੀ ਨਹੀਂ।
ਹਾਂ ਚਾਹ ਦੀ ਕੁੱਟ ਕਰਦੇ ਦੇਖ ਕਰਤੀ ਬਾਬਿਆਂ ਦੇ ਜਾ ਕੇ ਪੈਰੀ ਹੱਥ ਲਾਉਂਦੀ ਹੋਏਗੀ, ਉਹ ਗੱਲ ਉਹਦੇ ਖੁ- ਖੁੱਚਾਂ ਮ- ਮੰਨਦੀ ਹੋਏਗੀ ਤੇ ਮੈਨੂੰ ਚਾਹ ਦੀ ਕੁੱਟ ਵੀ ਨੀ ਹੁੰਦੀ ਹੈ ਦੱਸੋ।
ਚਾਹ ਚੂਹ ਨੀ ਹੁਣ ਸਬਜ਼ੀ ਦਾ ਵੇਲਾ ਹੋਇਆ ਪਿਆ ਰੋਟੀ ਦਾ।
ਆਉਂਦੀ ਬੁੜੀ ਤਾਂ ਗੱਟਾ ਇਹਦਾ ਖਾਸਾ ਭਾਰੀ ਲੱਗਦਾ।
ਇੱਕ ਤਾਂ ਜੈ ਖਾਣਾ ਭਾਰੀ ਵਾਲਾ ਹੈ।
ਇੱਕ ਇੱਧਰ ਸੜਕ ਜਾਂਦੀ ਹੈ, ਇੱਕ ਇੱਧਰ ਜਾਂਦੀ ਹੈ, ਇੱਕ ਉੱਧਰ ਜਾਂਦੀ ਹੈ। ਆਹੀ ਚਰਸਤਾ ਇੱਥੇ ਧਰ ਕੇ ਜਾਂਦੀ ਆ, ਬਾਬੇ ਨੇ ਕਿਹਾ ਸੀ ਚਰਸਤਾ। ਲੈ ਬਾਬਾ, ਮੇਰੇ ਘਰ ਦਾ ਭਲਾ ਕਰਦੀ।
ਮਾਤਾ ਦਾ ਨਾਂ ਵੀ ਭੁੱਲ ਗਿਆ। ਕੀ ਨਾਂ ਸੀ ਬੁੜੀ ਦਾ?
ਮੈਂ ਤਾਂ ਨਾ, ਹਾਂ, ਬਾਬੇ ਨੇ ਇਹ ਵੀ ਕਿਹਾ ਸੀ ਪਿੱਛੇ ਮੁੜ ਕੇ ਨਹੀਂ ਦੇਖਣਾ, ਬਸ ਮੈਂ ਨਹੀਂ ਦੇਖਦੀ।
ਕੀ ਨਾਂ ਸੀ ਇਹਦਾ? ਓਹੋ, ਚਲ ਹੀ ਕਹਿਣਾ ਪਿੱਛੇ ਮੁੜ।
ਬੁੜੀਏ ਪਿੱਛੇ ਮੁੜ, ਬੁੜੀਏ ਪਿੱਛੇ ਮੁੜ,
ਨਾ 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 ਭਾਈ, ਮੈਂ ਨਹੀਂ ਪਿੱਛੇ ਮੁੜ ਕੇ ਦੇਖਦੀ, ਤੂੰ ਤਾਂ ਮੈਨੂੰ ਖਾ ਜਾਏਗਾ।
ਪਿੱਛੇ ਦੇਖ ਬੁੜੀਏ, ਪਿੱਛੇ, ਪਿੱਛੇ ਦੇਖ ਬੁੜੀਏ, ਪਿੱਛੇ।
ਨਾ, ਤੂੰ ਤਾਂ ਮੇਰੇ ਨਾਲ ਲੱਗ ਜਾਏਗਾ, ਮੈਂ ਨਹੀਂ ਦੇਖਦੀ। ਨਾ ਨਾ ਨਾ, ਮੈਂ ਨਹੀਂ ਦੇਖਦੀ ਪਿੱਛੇ ਮੁੜ ਕੇ।
ਬੂਆ ਕੀ ਪਿਆ ਕੁੜੀ?
ਹਾਏ
ਪਤਾ ਨੀ ਕੀ ਮਰਿਆ ਪਿਆ।
ਨੀ ਜੱਸੀਏ,
ਆ ਗਈ ਨੀ ਮਾਂ ਤੂੰ?
ਨੀ ਆ ਗਈ ਭੈਣੇ।
ਧਰੇ ਹੀ ਕੁੜੇ ਸਮਾਨ।
ਇੰਨੇ ਸਮਾਨ ਕੀ ਧਰਿਆ ਈ?
ਹਾਂ।
ਨੀ ਮੈਨੂੰ ਤਾਂ ਉਹੀ ਗੱਲ ਭੈਣੇ, ਇੰਨੀਆਂ ਬਾਜਾਂ ਵੱਜੀਆਂ ਪਿੱਛੋਂ, ਆਖੇ ਬੁੜੀਏ ਪਿੱਛੇ ਮੁੜ ਕੇ ਦੇਖ, ਬੁੜੀਏ ਪਿੱਛੇ ਮੁੜ ਕੇ ਦੇਖ।
ਹੈ
ਮੈਂ ਨਹੀਂ ਦੇਖੀ, ਮੈਂ ਕਿਹਾ ਮੈਂ ਨਹੀਂ ਦੇਖਦੀ, ਮੈਂ ਨਹੀਂ ਝਾਕਦੀ ਪਿੱਛੇ ਮੁੜ ਕੇ, ਤੂੰ ਤਾਂ ਮੇਰੇ ਮਗਰ ਲੱਗ ਜਾਏਗਾ।
ਸੱਚੀ? ਅੱਛਾ, ਤੂੰ ਕਹਿਤਾ ਕੁੜੇ ਵੀ ਮੇਰੇ ਮਗਰ ਲੱਗ ਜਾਏਗਾ?
ਹਾਂ ਹਾਂ, ਮੈਂ ਕਿਹਾ ਮੈਂ ਨਹੀਂ,
ਨਹੀਂ ਤੂੰ ਬੋਲਣਾ ਨਹੀਂ ਤੀ, ਐਂ ਆ ਜਾਂਦੀ ਚੁੱਪ ਕਰਕੇ।
ਮੈਂ ਤਾਂ ਭਾਈ ਐਂ ਤਾਂ ਮੈਂ ਕਹਿਤਾ, ਮੈਂ ਕਿਹਾ ਮੈਂ ਨਹੀਂ ਪਿੱਛੇ ਮੁੜ ਕੇ ਝਾਕਦੀ।
ਹਾਂ। ਹੂੰ।
ਹਾਂ,
ਕਿਹਦੀ ਬਾਤ ਸੀ ਕੁੜੇ, ਬੰਦੇ ਦੀ ਤੀ ਕਿ ਬੁੜੀ ਦੀ ਤੀ?
ਜਮੀ ਉਸੇ ਦੀ ਕੰਜਰ ਸੀ ਤੇਰੇ ਤਾਏ ਦੀ।
ਉਹ ਤਾਂ ਦੀ। ਹਾਏ ਨੀ, ਚੱਲ ਨੀ ਵਧੀਆ ਨੀ, ਪੈਂਡਾ ਛੁੱਟ ਗਿਆ ਫਿਰ ਤਾਂ ਹਨਾ ਮੰਮੀ?
ਹਾਂ, ਹੋਰ ਹੁਣ ਜਮਾ ਸਾਮੀ ਆਵਾਜ਼ ਸੀ ਉਹਦੀ, ਜਿਵੇਂ ਬੋਲਦਾ ਹੁੰਦਾ ਸੀ। ਹਾਂ, ਆਪਣੇ ਤਾਂ ਮਗਰ ਪ੍ਰੇਤ ਸੀ, ਸੱਚਮੁੱਚ ਪ੍ਰੇਤ ਬਣ ਕੇ ਚੰਬੜਿਆ ਪਿਆ ਸੀ ਆਪਾਂ ਨੂੰ ਤਾਂ।
ਹੋਰ ਗ੍ਰਹਿ ਟਲ ਗਿਆ। ਹੂੰ, ਹਾਏ ਨੀ ਨੀ ਮੈਂ ਤਾਂ ਆਪ ਐਂ ਜੇ ਲੱਗੀ ਜਾਂਦਾ, ਹੌਲੀ ਜੀ ਹੋ ਗਈ ਜਿਵੇਂ।
ਹਾਂ,
ਪਹਿਲਾਂ ਮੇਰਾ ਭਾਰੀ ਭਾਰੀ ਸਿਰ ਰਹਿੰਦਾ ਹੁੰਦਾ ਤੇ ਜਮੀ।
ਅੱਛਾ, ਹਾਂ, ਲੈ ਤੇ ਤਾਂ ਹੀ ਤਾਂ ਕਹਿੰਦੀ ਸਾਰਾ ਗਰੋਹ ਟਲ ਗਿਆ ਆਪਣਾ ਤਾਂ।
ਹਾਂ, ਹੋਰ ਨੀ ਤੇ ਤੇਰਾ ਨੀ ਸਿਰ ਹੌਲਾ ਜਿਹਾ ਹੋਇਆ
ਹਾਂ, ਮੈਨੂੰ ਵੀ ਐਂ ਜੇ ਲੱਗਦਾ ਹੈ ਹੋਰ ਵੀ ਜਲਦੀ ਕੁਛ ਹਲਕਾ ਹਲਕਾ ਜਿਹਾ ਹੋ ਗਿਆ ਜਿਵੇਂ।
ਲੱਗਦਾ ਹੈ। ਹੋਰ ਹਨਾ ਹੈਗੀ ਤੇ ਪੱਕੀ ਗੱਲ ਤੇ ਬਾਬੇ ਦੀ ਬਈ। ਹੋਰ ਬਾਬੇ ਦੀ ਜੈ ਬੁਲਾ। ਬੋ ਕੀ ਨਾਮ ਤੇ ਉਹਦਾ, ਕੀ ਨਾਮ ਤੇ?
ਹਾਂ, ਜੈ ਬਾਬੇ ਦੀ, ਬਾਲੇ ਬਾਬੇ ਦੀ ਜੈ।
ਬਾਲੇ ਬਾਬੇ ਦੀ ਜੈ।
ਹਾਂ, ਬਾਲੇ ਬਾਬੇ ਦੀ ਜੈ ਹੋਵੇ।
ਹੋਰ ਬਾਬਾ ਵਧੀਆ, ਸ਼ੁਕਰ ਹੈ ਤੇਰਾ, ਠੀਕ ਕਰਤਾ ਸਾਨੂੰ।
ਮੈਂ ਤਾਂ ਆਏ ਹਫ਼ਤੇ ਜਾਇਆ ਕਰੂੰ, ਆਏ ਹਫ਼ਤੇ ਜਾਇਆ ਕਰੂੰ ਹੁਣ ਮੈਂ ਤਾਂ।
ਤੂੰ ਕੀ ਕੱਲੀ ਜਾਵੇਂਗੀ, ਮੈਂ ਵੀ ਨਾਲ ਜਾਇਆ ਕਰੂੰਗੀ ਤੇਰੇ ਹੁਣ ਤਾਂ।
ਹਾਂ, ਚੰਗਾ ਭੈਣ, ਚੱਲ ਤੂੰ ਵੀ ਸਿਆਣੀ ਹੋ ਗਈ, ਆਪਣੇ ਘਰੇ ਰੰਗ ਭਾਗ ਲੱਗ ਜਾਣਗੇ।
ਹਾਂ, ਚੱਲ ਐਂ ਕਰ, ਸਮਾਰ ਕੇ ਪੈਰ ਪੂਰ ਧੋ ਲੈ, ਹੱਥ ਧੋ ਲੈ।
ਹਾਂ, ਮੈਂ ਸਰਬ ਹਾਂ ਹੱਥ ਪੈਰ ਧੋ ਕੇ ਆਉਣੀ ਆ ਮੈਂ ਤਾਂ।
ਹੋਰ ਚੱਲ ਮੈਂ ਵੀ ਕੱਪੜੇ ਧੋ ਦਾਂ ਫਿਰ। ਵਧੀਆ ਗ੍ਰਹਿ ਢਲ ਗਿਆ ਕੁੜੇ ਆਪਣਾ ਤਾਂ।
ਧੋ ਦੇ ਧੋ ਦੇ ਧੋ ਦੇ।
ਹਾਂ, ਖੁਸ਼ੀ ਖੁਸ਼ੀ ਹੁਣ ਤਾਂ ਸਾਰੇ ਕੰਮ ਕਰਿਆ ਕਰੋ।
ਓਹੋ, ਦਮ ਕਰਤਾ ਕੰਜਰ ਦੇ ਨੇ, ਬਥੈਲੇ ਜੇ ਨੇ, ਪਤਾ ਨਹੀਂ ਕੀ ਪਾ ਰੱਖਿਆ ਇਹ ਜਿਹਾ। ਇੱਟਾਂ ਰੋੜੀ ਨਾ ਪਾ ਰੱਖਿਆ ਹੁਣ ਜਿਹੜਾ ਇੰਨਾ ਭਾਰੀ ਕਰ ਰੱਖਿਆ ਹੈ।
ਓ ਲੈ ਬਾਬਾ ਓਏ, ਏ
ਓਏ ਉਹ ਕੀ ਹੋ ਗਿਆ ਤੈਨੂੰ? ਤੇਰੇ ਕੀ ਗੋਲੀ ਵੱਜ ਗਈ?
ਘੱਟ ਫੂਕ ਲੈਂਦਾ, ਮੰਗਾ ਲੈਂਦਾ ਸਮਾਨ, ਤੂੰ ਹੀ ਤੋੜਨ ਵਾਲੀ ਕਰਤੀ।
ਨਾ ਘੱਟ ਫੂਕ ਲੈਂਦਾ। ਓਏ ਮੇਰੀ ਗੱਲ ਸੁਣ ਓਏ ਗੰਦੀਏ ਅੱਲਾ ਦੇ, ਉਹ ਤਾਂ ਕਹਿੰਦੇ ਨਾ ਆ ਵੀ ਮੈਨੂੰ ਚਾਹੀਦਾ, ਆ ਵੀ ਮੈਨੂੰ ਚਾਹੀਦਾ, ਮੈਂ ਕਿੱਥੋਂ ਲਿਆਵਾਂ ਦੱਸ ਓਏ?
ਹਾਂ ਮੈਂ ਕਦੋਂ ਕਹਿ ਰਹੀ, ਮੈਂ ਤੈਨੂੰ ਜਿਹੜੀ ਚੀਜ਼ ਕਹਿ ਰਹੀ ਉਹ ਪਤਾ ਨਹੀਂ ਪਾਈ ਆ ਕਿ ਨਾ ਇਹਨਾਂ ਨੇ।
ਦੇਖ ਲੈ ਪਾਈ ਹੋਊਗੀ, ਪਹਿਲਾਂ ਉਹ ਦੇਖ, ਬਾਕੀ ਸਾਰਾ ਕੁਝ ਦੇਖ, ਧਰ ਇਹਨੂੰ ਇੱਥੇ।
ਉਹ ਬੁੜੀ ਜੀ ਐਂ ਚੱਕੀ ਆਉਂਦੀ ਸੀ, ਪਤਾ ਨਹੀਂ ਕੀ ਜਾਨ ਜਾਨ ਬਹੁਤ ਆ, ਬੁੜੀ ਚ ਐਂ ਚੱਕੀ ਆਉਂਦੀ ਸੀ ਉਹ ਤਾਂ।
ਓਏ ਇਹਨਾਂ ਦੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ, ਤੈਨੂੰ ਐਵੇਂ ਲੱਗਦੇ ਆ ਉਹ। ਆ ਲੈ।
ਇਹ ਤੋਂ ਕੀ ਕਰਾਉਣ ਵਾਲੀ ਚਾਹ ਪੱਤੀ ਤੋਂ ਭਲਾ ਹੈ, ਤੇ ਪੁੱਛ
ਆ ਗਿਆ ਸਮਾਨ।
ਹਾਂ ਭਾਈ ਆ ਗਿਆ ਸਮਾਨ।
ਚਾਹ ਪੱਤੀ ਤੋਂ ਕੀ ਕਰਾਉਣ ਵਾਲੀ ਯਾਰ?
ਉਹ ਲੈ ਇਹਨੂੰ ਦੱਸੀ ਪੁੱਤ ਆ ਚਾਹ।
ਉਹ ਲੈ ਚਿੱਟੇ ਛੋਲੇ ਵੀ ਨੇ, ਅੱਜ ਤਾਂ ਚਿੱਟੇ ਛੋਲੇ ਬਣਾਵਾਂਗੇ ਹੱਥ ਨੇ।
ਹਾਂ ਭਿਉਂਦੇ ਪੁੱਤ ਹੁਣੀ।
ਚਿੱਟੇ ਛੋਲੇ ਬਣਾਇਆ
ਹਾਂ
ਤੇਲ ਦੀ ਬੋਤਲ, ਪਰਫਿਊਮ, ਕਿੰਨਾ ਕੁਛ ਪਾ ਰੱਖਿਆ ਇਹਨਾਂ ਨੇ ਤਾਂ, ਮੈਂ ਮਰ ਜਾ।
ਜਿਹੜਾ ਪੰਜਾਬੀ ਬੱਕਰਾ
ਉਹ ਮੈਂ ਤੈਨੂੰ ਕਿਹਾ ਨਾ ਓਏ, ਤੂੰ ਫੇਰ ਉਹ ਤੇ ਦੰਦਾ ਤਾਂ ਰੱਖਿਆ, ਮੇਰਾ ਸਾਲਾ ਤੇ ਬਿਮਾਰ ਬਮੂਰ ਹੋ ਕੇ ਮਰ ਗਿਆ ਨਾ, ਦੇਖ ਲਈ ਤੇਰੀ ਸੇ ਤਰੌਲ ਕਰੂੰ।
ਆ ਧਰ ਦੇ ਵੇ ਵਿੱਚ ਜਵਾਖਾ ਜਿਹਾ।
ਕੁਛ ਨਹੀਂ ਹੁੰਦਾ ਹੈਗਾ।
ਡੈਡੀ
ਹਾਂ ਪੁੱਤ
ਸਾਹਮਣੇ ਨਾ ਬੋਲੀ ਜੇ, ਗਿਆਰਾਂ ਹਜ਼ਾਰ ਰੁਪਏ ਵੀ ਬਾਅਦ ਚ ਕੱਢਾਂਗੇ।
ਬਸ ਠੀਕ ਹੈ ਠੀਕ ਹੈ ਠੀਕ ਹੈ।
ਕੀ ਕਹਿੰਦੀ
ਉਹ ਕੁਛ ਨਹੀਂ, ਉਹ ਤਾਂ ਐਂ ਕਹਿੰਦੀ ਸੀ ਵੀ ਪਨੀਰ ਪਾਵਾਂਗੇ ਛੋਲਿਆਂ 'ਚ ਕਿ ਆਲੂ
ਹੈ?
ਹਾਂ
ਪਾਈਏ?
ਆਥਣੇ ਉੱਥੇ ਡੋਲੂ ਭਰ ਲਈ ਫਿਰ, ਉੱਥੇ ਉੱਥੇ ਡੋਲੂ ਭਰ ਲਈ।
ਹੈ ਉਹ ਤੂੰ ਡੱਫ ਲਈ ਜਿਹੜੇ ਡੱਫਣੇ ਹੋਏ, ਐਂ ਕਰੀ ਦੋਨੇ ਪਾਸੇ ਚਮਚੇ ਲੈ ਲਈ, ਐਂ ਖਾਈ ਚਾਨੇ ਵਾਂਗੂ।
ਹਾਂ ਔਰ ਡੇਲੀ ਚਟਣੀ ਚਟਣੀ ਮੱਥੇ ਮਾਰ ਦਿੰਦੇ ਡੇਲੀ।
ਜਾਇਆ ਕਰ ਇਹਨੂੰ ਮਾੜੇ ਅੰਦਰ ਧਰ ਕੇ ਆ।
ਜੇ ਤਰ ਕਹਿ ਨੂੰ ਅੰਦਰ।
ਮਸਾਂ ਤਾਂ ਲੈ ਕੇ ਆਇਆ, ਹੁਣ ਅੰਦਰ ਵੀ ਧਰਿਆ ਹੋਇਆ ਇਹਨੂੰ।
ਉਹਨਾਂ ਨੇ ਗੱਲ ਸੁਣ ਓਏ, ਅੱਜ ਬੋਤਲਾਂ ਪਈਆਂ ਨਾ ਭੰਨ ਦੀ ਹਿਸਾਬ ਨਾਲ ਧਰੀ, ਇੱਥੇ ਦਾ ਮੰਜਾ ਸੀ ਕੰਜਰਾ ਬਚ ਗਿਆ।
ਇਹੋ ਜਿਹੀਆਂ ਗੱਲਾਂ ਕਰਦਾ।
ਦੇਖ ਦੇਖ ਦੇਖ,
ਇਹ ਕਰੂ ਕੁਛ। ਭਾਂਡੇ ਵੀ ਭਰ ਕੇ ਨੇ ਚਾਰ ਪੰਜ ਵਿੱਚ।
ਉਹ ਭਾਈ ਅਗਲੇ ਜਿਹੜਾ ਉਹ ਸਮਾਨ ਜਿਹੜੇ ਭਾਂਡਿਆਂ ਚੋਂ ਖਾਂਦਾ ਪੀਂਦਾ ਹੋਊ ਉਹ ਵੀ ਨਾਲ ਹੀ ਧਰ ਕੇ ਆਪਾਂ ਨੂੰ ਤਾਂ ਮੌਜ ਬਣ ਜੂ।
ਡੈਡੀ ਪੈਸੇ ਚੈੱਕ ਕਰ ਲਈ ਕਿਤੇ ਰਾਹ ਚ ਕੱਢ ਲਏ ਹੋਣੇ ਨੇ।
ਉਹ ਤਾਂ ਮੈਂ ਦੇਖ ਲੂੰਗਾ, ਕੋਈ ਗੱਲ ਨਹੀਂ, ਪੈਸੇ ਪੂਸੇ ਤਾਂ ਮੈਂ ਦੇਖ ਲੈਣਾ, ਪੈਸੇ ਪੂਸੇ ਦਾ ਕੋਈ ਚੱਕਰ ਨਹੀਂ।
ਹਾਂ ਬੇ ਆ ਜਾ ਹੁਣ, ਮੁੜੇ ਨਹੀਂ।
ਉਹ ਆ ਗਿਆ, ਐਂ ਤਾਂ ਹੈ ਨਹੀਂ ਵੀ ਆਪ ਕੁਛ ਕਰ ਲੋ, ਸਾਰੇ ਕੰਮ ਮੇਰੇ ਤੇ ਸਿੱਟ ਰੱਖੇ ਨੇ।
ਆ ਜਾ ਹੁਣ, ਕੰਮ ਕਰਨਾ ਤੈਨੂੰ ਔਖਾ ਲੱਗਦਾ ਗਾ? ਨਾਲੇ ਮੇਰੇ
ਸਾਰਾ ਕੰਮ ਹੀ ਫਿਰ ਮੇਰੇ ਤੇ ਡੇਗ ਰੱਖਿਆ, ਆਪ ਤਾਂ ਜ਼ਮੀਨ ਡੱਕਾ ਤੋੜ ਕੇ ਰਾਜੀ ਹੈਗੇ।
ਨਾ ਫਿਰ ਪੈਸੇ ਕਾਹਦੇ ਲੈਣਾ?
ਫਿਰ ਐਨ ਪੈਸੇ ਕੀ ਲੱਖ ਰੁਪਏ ਦਿੰਦਾਗਾ।
ਉਹ ਮਿਲਦੇ ਤਾਂ ਹੈਗੇ ਨਾ, ਫਰੀ ਤਾਂ ਨਹੀਂ
ਹਾਂ ਮਿਲਦੇ ਨੇ
ਡੇਢ ਸੌ ਰੁਪਏ ਵੱਧ ਦੇਵਾਂਗੇ ਤੈਨੂੰ ਅੱਜ।
ਕਰਾਉਂਦਾ। ਹਾਂ
ਡੂਢ ਸੌ ਨਾਲ ਕੀ ਬਣਦਾਗਾ, ਅਧੀ ਆਉਂਦਾ।
ਅਧੀਆ ਲੈ ਮੈਂ ਨਾਲੇ ਪੈਗ ਮੇਰੇ ਕੋਲੋਂ ਲਾ ਜਾਂਦਾ, ਹਜੇ ਤੇਰਾ ਮੂੰਹ ਤੇ ਬੜਾ ਸਰਦਾ ਨਹੀਂ।
ਮਾੜਾ ਜਿਹਾ ਲੇਟ ਪੀ ਲਿਆ ਕਰੋ ਡੈਡੀ, ਕਈ ਵਾਰ ਕੋਈ ਗਾਹਕ ਆ ਜਾਂਦਾ ਹੁੰਦਾ।
ਹਾਂ ਭਾਈ ਇਹ ਤੇਰੀ ਗੱਲ ਨਾ, ਇਹ ਇਹ ਗੱਲ
ਤੁਸੀਂ ਤਾਂ ਟਾਈਮ ਨਾਲ ਡੱਕ ਕੇ ਬਹਿ ਹੋ।
ਗਾਹਕ ਤਾਂ ਦਿਨੇ ਮਸਾਂ ਆਉਂਦੇ ਨੇ, ਆਥਣੇ ਬੜੇ ਆਉਣਗੇ ਇਹਦੇ ਲਵੇ।
ਸਿਆਣੀ। ਓਏ ਮਾੜੀ ਬੋਲ ਵਾਲਿਆ, ਉਹ ਮਾੜੀ ਸੋਚ ਵਾਲਿਆ,
ਆ ਜਿਹੜੀਆਂ ਆ ਕੇ ਗਈਆਂ ਸੀ ਨਾ ਅੱਜ,
ਬੌਲਾ ਕਰ ਰੱਖਿਆ ਸਿਰ 'ਚ ਥੱਪੜ ਮਾਰ ਮਾਰ ਮਨਾ।
ਇਹ ਚਾਰ ਪੰਜ ਨੂੰ ਹੋਰ ਦੱਸਣਗੀਆਂ, ਦੇਖੀ ਹੋਰ ਲੈ ਕੇ ਆਉਣਗੀਆਂ।
ਕਦੇ ਤਾਂ ਚੱਜ ਦਾ ਬੋਲ ਪਿਆ ਕਰ।
ਚੱਜ ਦੀ ਬੋਲਦਾ ਫਿਰ ਦੇ- ਦੇਖ ਲੈ ਉੱਥੇ ਕਿਵੇਂ ਝੂਠ ਬੋਲਣਾ ਪੈਂਦਾ ਤੇਰੇ ਪਿੱਛੇ।
ਤੇਰਾ ਤਾਂ ਉਹ ਕੰਮ ਹੈ, ਮੁਰਦਾ ਬੋਲੂ ਕੱਫਣ ਪੜੂ।
ਅਮ, ਮਰਦਾ ਬੱਲੀ ਕਿੱਥੇ ਪੈਰੂ।
ਡੈਡੀ ਮੈਂ ਸਮਾਨ ਕੱਢਦਾ ਬੋਰੀ ਚ।
ਕਰਦੇ ਕਰਦੇ ਪੁੱਤ ਕਰਦੇ।
ਨਹੀਂ, ਉੱਥੇ ਤੈਨੂੰ ਕਿਸੇ ਨੇ ਦੇਖਿਆ ਦੁੱਖਿਆ ਤਾਂ ਨਹੀਂ?
ਐਂ ਕੀ ਕੱਚੀਆਂ ਗੋਲੀਆਂ ਖੇਡੀਆਂ ਨੇ।
ਓਏ ਓਏ, ਉਰੇ ਆਈ, ਉਰੇ ਆਈ, ਉਰੇ ਆਈ ਓਏ।
ਹਾਂ,
ਆਹਾ
ਆਓ ਆ ਗਮਲਾ, ਆ ਗਮਲਾ ਸੁੱਕ ਗਿਆ ਏ।
ਹੈ, ਉਹ ਰਾਤ ਹੀ ਓਏ ਹੈ
ਕੁੱਟ ਕਲਾਈ ਦੀ
ਘੁੱਟ ਕਲਾਈ ਸੀ
ਤਾਂ ਨਾਲੇ ਤਾਂ ਲਾਲੀ ਸੀ। ਭਾਰਾ ਪਤਾ ਕਿੰਨਾ ਰੀ ਉਹ। ਹਾਂ, ਆਪ ਤਾਂ ਫੋਨ ਵੀ ਨੀ ਚੱਕਿਆ ਗਿਆ, ਕੱਟੀ ਗਿਆ।
ਕੱਟੀਆਂ ਦਾ। ਅੱਛਾ, ਹੁਣ ਤੇ ਇਹ ਤੂੰ ਬਹਾਨਾ ਬਣਾਇਆ ਪੈਗ ਲਾਉਣ ਦੇ ਮਾਰੇ ਨੇ।
ਚੱਕ ਕੇ ਦੇਖ ਗੱਟਾ, ਚੱਕ ਕੇ ਦੇਖੀ, ਮੋਢਾ ਲੈ ਜੂਗਾ ਖੱਬਾ।
ਓਏ ਓਏ, ਪਤਾ ਹੈ ਮੈਨੂੰ ਏ।
ਆ ਕਿਵੇਂ ਦੁਖੀ ਜਾਂਦਾ।
ਡੈਡੀ, ਗਿਆਰਾਂ ਹਜ਼ਾਰ ਰੁਪਏ ਤਾਂ ਹੈ ਨਹੀਂ, ਇਹਦਾ ਪੁੱਛ ਕਿੱਥੇ ਹੈ, ਇਹ ਨਹੀਂ ਕੱਢਿਆ ਪੱਕਾ।
ਉਹ ਪੈਸੇ ਦੱਸ ਓਏ।
ਮੈਂ ਮੈਂ ਤਾਂ ਬੰਦ ਗੱਟਾ ਲੈ ਗਿਆ, ਉਹਦਾ ਕਦੇ ਗੱਟਾ ਧਰਿਆਗਾ ਮਸਾਂ।
ਤੂੰ ਮੇਰੀ ਗੱਲ ਸੁਣ, ਇੱਕ
ਸਿੱਧਾ ਸਿੱਧਾ ਦੱਸ ਦੇ।
ਆਪਾਂ ਨਹੀਂ ਕੱਢੇ ਕੁੱਢੇ ਗਏ ਭਾਈ।
ਮਿੰਟ, ਇੱਕ ਮਿੰਟ, ਇੱਕ ਮਿੰਟ। ਨਾ, ਮੇਰੀ ਗੱਲ ਇੱਧਰ ਮੂੰਹ ਕਰ।
ਹਾਂ,
ਜੇ ਗੱਟਾ ਬੰਦ ਸੀ ਤਾਂ ਫਿਰ ਪੈਗ ਕਿੱਥੋਂ ਲਾ ਲਿਆ ਤੂੰ? ਉਹ ਗੱਟਾ ਖੋਲ ਕੇ ਲਾਇਆ ਨਾ।
ਉਹ ਬੋਤਲ ਅੱਡ ਰੱਖ ਕੇ ਗਈ, ਇੱਕ ਬੋਤਲ ਰੱਖ ਕੇ ਗਈ ਉਹ ਉੱਥੇ ਰੱਖਿਆ ਮੈਂ ਆਪਣੇ।
ਤੂੰ ਕਿਉਂ ਝੂਠ ਮਾਰਦਾ? ਮੈਂ ਜਵਾੜਾ ਕੁੱਟ ਦੂੰਗਾ।
ਕਮਾਲ ਆ ਗਈ ਯਾਰ, ਮੈਂ ਬੋਤਲ ਤਾਂ ਉੱਥੇ ਰੱਖਿਆ, ਮੈਂ ਕੋਈ ਦੇਖ ਲੈਂਦਾ ਹੁੰਦਾ।
ਵੇ ਜਵਾਖਾ ਜਿਆ, ਚੁੱਪ ਕਰਕੇ ਪੈਸੇ ਦੱਸ ਕਿੱਥੇ ਨੇ, ਕੱਢੂ ਨਾ।
ਆਪਣੇ ਲੈ ਚੈੱਕ ਕਰ ਲੋ ਭਾਈ। ਲੈ ਲੈ ਆ ਲੈ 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 ਕੀ ਆ ਉਰੇ ਮੇਰੇ ਲੈ ਮੇਰੇ ਮੂਰੇ ਲਵੇ ਨਹੀਂ ਹੈਗੇ ਉਰੇ।
ਫਿਰ ਇਹ ਤਾਂ ਮੈਨੂੰ ਲੱਗਦਾ
ਲੈ ਲੈ ਆ ਫੋਨ ਆ, ਲੈ ਲੈ ਫੋਨ ਵੀ ਡਿਗਾਤਾ।
ਡੈਡੀ, ਮੈਨੂੰ ਲੱਗਦਾ ਉਹਨਾਂ ਨੇ ਧਰੀ ਨਹੀਂ।
ਧਰੇ ਕਿਉਂ ਨਹੀਂ? ਧਰੇ ਹੋਣਗੇ, ਇਹ ਨਹੀਂ ਹੋ ਸਕਦਾ ਜਦੋਂ
ਨਾ ਇਹ ਥੋੜੀ ਆਪਣੇ ਚਲਾਕੀ ਕਰੂਗਾ ਜਵਾਕ।
ਹਾਂ ਲੈ, ਉਹ ਇੰਨਾ ਸਾਰਾ ਕੰਮ ਕਰਦਾ ਹਜੇ ਵੀ ਚਲਾਕੀ।
ਇਹਨਾਂ ਦਾ ਪਤਾ ਨਹੀਂ ਹੁੰਦਾ ਨੌਕਰਾਂ ਨੁਕਰਾਂ ਦਾ।
ਕਈ ਵਾਰ ਉਹ ਅਗਲੇ ਨੇ ਤਾਂ ਵੀ ਨਹੀਂ ਧਰੇ ਹੋਣਗੇ, ਕਈ ਵਾਰ ਅਗਲੇ ਨੂੰ ਪਹਿਲੀ ਵਾਰ ਚ ਯਕੀਨ ਵੀ ਨਹੀਂ ਹੁੰਦਾ। ਵੇ ਪਿੱਛੋਂ ਬਾਜ ਮਾਰੀ ਤੇ ਉਹਨੂੰ,
ਨਾ ਨਾ ਮਾਤਾ ਕਰ ਪੂਰੀ ਏ ਪਿੱਛੇ ਮੁੜ ਕੇ ਝਾਕ
ਤੂੰ ਨਾਮ ਕਿਉਂ ਨਹੀਂ ਲਿਆ ਉਹਦਾ?
ਨਾ, ਭੁੱਲ ਗਿਆ ਮੈਂ ਹੁਣ ਤੁਰਤ ਪਰ। ਮੈਂ ਤਾਂ ਮਤਾ ਹੀ ਕਹਤਾ ਬੁੜੀ ਉਹ ਤਾਂ ਡਰ ਗਈ, ਡਰ
ਵੇ ਗਰਮੇਲੋ ਦੀ
ਹਜੇ ਨਾ
ਗਈ, ਝਾਕੀ ਨਹੀਂ
ਨਾਮ ਉਹਦਾ ਗਰਮੇਲੋ।
ਹਜੇ ਨਾ ਹਜੇ ਨਾ ਤੈਨੂੰ ਚੇਲਾ ਬਣਨ ਚ ਟਾਈਮ ਲੱਗੂਗਾ, ਹਜੇ ਤੂੰ ਕੱਚੀਆਂ ਗੋਲੀਆਂ ਖੇਡਣਾ।
ਹੈ। ਫਿਰ ਤੈਨੂੰ ਆਖੇ ਨਾਲ ਵਗ ਜਾ ਤਾਂ ਗਿਆ ਨਹੀਂ, ਆਪ ਤਾਂ ਡਰਦਾ ਨੇ ਮੋਕ ਮਾਰਦਾ ਨਾਲੇ ਟੱਟੀ ਗਿੱਟੇ ਦਾ ਕੌਣ ਦੇ ਤਾਂ
ਉਹ ਜੇ ਮੈਂ ਨਾਲ ਜਾਂਦਾ ਸੀ, ਉਹ ਜੇ ਮੈਂ ਨਾਲ ਜਾਂਦਾ ਸੀ ਨਾ, ਕੱਲ ਨੂੰ ਕੋਈ ਦੇਖ ਲੇ ਅਗਲਾ ਕੋਈ ਸਮਾਨ ਤਾਂ ਸਾਲਾ ਇਹ ਚੱਕ ਕੇ ਲੈ ਗਿਆ। ਹੁਣ ਤੇਰਾ ਲੋਕਾਂ ਨੂੰ ਘੱਟ ਪਤਾ, ਤੈਨੂੰ ਘੱਟ ਜਾਣਦੇ ਨੇ।
ਸਾਰੇ ਸਾਰੇ ਜਾਣਦੇ ਨੇ, ਐਂ ਕਹਿੰਦੇ ਨੇ ਭਾਲੂ ਦਾ ਭਾਲੂ ਦਾ ਚੀਲਾ ਐ।
ਇਹੀ ਜਿਹੀਆਂ ਚੀਜ਼ਾਂ ਮੰਗਾਇਆ ਕਰੋ ਜਿਹੜੀਆਂ ਮੇਰੇ ਕੰਮ ਵੀ ਆਉਣ।
ਮੈਂ ਤਾਂ ਕਦੇ ਕੁਛ ਪਵਾਇਆ ਨਹੀਂ ਹੈਗਾ। ਨਾਲੇ ਨਾਲੇ ਮਾੜਾ ਜੀ ਨਾ ਪਾਪਾ ਆਪਾਂ ਸਾਹਮਣੇ ਇੱਕ ਤਾਂ ਮੈਂ ਪਾ ਆ ਤਾਂ ਆ ਤਾਂ ਮੈਂ ਪਾ ਲੂੰ ਗੁੱਟ ਚ, ਉਹ ਦੂਜੀ ਤੂੰ ਪਾਣੀ, ਐ ਤੇ ਲੱਗਣਗੇ ਬਾਬਿਆਂ।
ਤੈਨੂੰ ਵੀ ਪਵਾ ਦਿੰਦੇ।
ਓਏ ਆਪਾਂ ਬਾਬੇ ਵਾਲੀਆਂ ਮਾਲਾ ਲਿਆਵਾਂਗੇ, ਇਹ ਕੁੜੀਆਂ ਵਾਲੀਆਂ ਨੇ।
ਓਏ ਓਏ ਅਨਪੜ੍ਹ ਬੁੜੀਆਂ ਨੂੰ ਕੀ ਪਤਾ ਬਾਬੇ ਨੇ ਕਿ ਕੁੜੀਆਂ ਨੇ ਯਾਰ।
ਓਏ ਤੈਨੂੰ ਕੀ ਪਤਾ, ਉਹ ਸਾਰੀਆਂ ਆਪਣੇ ਕੋਲੇ ਅਨਪੜ੍ਹ ਹੋਣਗੀਆਂ, ਕੋਈ ਪੜ੍ਹੀ ਲਿਖੀ ਆ ਗਈ ਫਿਰ।
ਬੁੜੀਆਂ ਜਦੋਂ ਦੁਬਾਰੇ ਆਉਣਗੇ ਬਾਪੂ, ਡੈਡੀ ਗੱਲ ਕਰ ਲਈ।
ਹਾਂ, ਮੈਂ ਕਰਦਾ ਗੱਲ
ਗਿਆਰਾਂ ਹਜ਼ਾਰ ਰੁਪਏ ਹੁਣ ਬਾਈ ਹਜ਼ਾਰ ਕਹੀਂ ਦੁੱਗਣਾ। ਕਹਿ ਰੁੱਸ ਗਿਆ ਬਾਈ, ਦੁੱਗਣੇ ਲੱਗਣਗੇ।
ਫਿਰ ਹੁਣ ਆਇਆ। ਹਾਂ, ਮੈਂ ਕਹ ਦੂੰ ਵੀ ਉਹ ਸੋਡਾ ਦਾ ਭਾਈ ਉਹ ਤੇਰਾ ਜੇਠ ਰੁੱਸ ਗਿਆ।
ਬਈ ਹੜੀਆਂ ਨੇ ਬਈ ਹੜੀਆਂ ਡਾਲਰ ਆ, ਇੰਨਾ ਸਮਾਨ ਤੇ ਥੋੜੇ ਜਿਹਾ ਲਾਲਚੀ ਬਹੁਤ ਆ ਯਾਰ।
ਓਏ ਫਿਰ ਮੈਂ ਤੈਨੂੰ ਤਨਖਾਹ ਕਿੱਥੋਂ ਦੇਊ? ਓਏ ਮੈਂ ਆਪਦੀ ਜੇਬ ਚੋਂ ਦੇਊ ਤੈਨੂੰ ਤਨਖਾਹ?
ਖਾ ਦੇਣੀ ਬੂਗੇ ਹੁਣ ਸਾਡੇ ਨੇ ਭਗਾਈ ਕਰਦਾ ਕੁੱਤਾ ਬਣਾ ਰੱਖਿਆ, ਕਦੇ ਇੱਧਰ ਭੱਜ ਕਦੇ ਉੱਧਰ ਭੱਜ ਜਾ।
ਜਦੋਂ ਕਿਸੇ ਦੇ ਪਟਾ ਪਾ ਕੇ ਸੰਗਲੀ ਪਾ ਲਈਏ ਨਾ, ਉਹਨੂੰ ਫਿਰ ਜਿੱਧਰ ਨੂੰ ਅਗਲਾ ਖਿੱਚਦਾ ਉੱਧਰ ਜਾਣਾ ਪੈਂਦਾ। ਹੁਣ ਤੂੰ ਸਮਝ ਲੈ ਮੈਂ ਤੈਨੂੰ ਕੀ ਕਿਹਾ।
ਜਿੱਦਣ ਭੱਜ ਗਿਆ ਨਾ ਤੇਰੇ ਲੱਤਾਂ ਇਹੀ ਲਾ ਕੇ ਜਾਣਗੀਆਂ ਨਾ ਛਾਤੀ 'ਚ, ਇਹ ਤਾਂ ਮੇਰੇ ਕਰਕੇ ਬਚ ਰਿਹਾ ਤੂੰ।
ਆ ਜਿਹੜਾ ਚੁੰਮਟਾ ਜਿਹਾ ਮੇਰੇ ਕੋਲੇ ਪਿਆ ਹੁੰਦਾ ਨਾ, ਤੱਤਾ ਕਰਕੇ ਦਾਗ ਦੇ ਦੂੰ ਮੈਂ ਸਾਲੇ ਦੇ।
ਐ ਚਮਚਾ ਯਾਰ
ਜਾ ਬਈ ਜਾ।
ਚੁੱਲ੍ਹੇ ਲੈ ਚੁੱਲ੍ਹੇ ਲੈ ਤਾਂ ਕਦੇ ਬੈਠਾ ਨਹੀਂ, ਤੱਤਾ ਕਰੇਗਾ ਤੂੰ, ਬੈਠਾ ਉਠਾਇਆ ਭਾਲਦਾ ਉੱਥੇ।
ਹਾਂ ਓਏ ਵਗ ਜਾ ਪਰਾਂ ਮੈਥੋਂ, ਨਾ ਛਿੱਤਰ ਖਾ ਲਈ ਤੂੰ। ਕਿੱਥੇ ਹੂੰ ਕਿ ਮੈਂ ਕੰਮ ਸਿੱਖਣਾ, ਚੇਲਾ ਬਣਨਾ ਹੈਗਾ।
ਕੁੜਾ ਜੱਸੀ,
ਹਾਂ, ਕੀ ਹੋ ਗਿਆ?
ਕੀ ਕਰੀ ਜਾਨੀ ਐ?
ਭਾਂਡੇ ਧਰਦੀਆਂ ਇੱਥੇ।
ਤੂੰ ਐ ਕਰ, ਜਰਕਦੇ ਨੇ ਭਾਂਡੇ ਚਿਣ ਦੇ ਤੇ ਉਹਨੂੰ ਬੜਾ ਖਹਿੜਾ ਨਹੀਂ ਛੱਡਦਾ ਤੇਰਾ ਪਿਓ ਮੇਰਾ, ਤੇ ਤੂੰ ਨਾ ਜਾ ਕੇ ਇੱਕ ਬਸ ਆਹ ਨਾਟਕ ਜਿਹਾ ਹੀ ਕਰਨਾ ਹੈ ਦਵਾਈ ਦਾ, ਦਵਾਈ ਦਵਾਈ ਤਾਂ ਖਾਈ ਨਾ ਤੂੰ। ਦਵਾ ਤੁਸੀਂ ਦਵਾਈ ਲਿਆਓ ਜਾ ਕੇ, ਕਹ ਦਵਾਈ ਲਿਆਂਦੀ ਡੈਡੀ ਅਸੀਂ ਤੇ ਪਾਪਾ।
ਮੈਂ ਤਾਂ ਇੰਨਾ ਕੰਮਾਂ ਜੋਗੀ ਰਹਿ ਗਈ, ਕਦੇ ਤਾਂ ਮੈਨੂੰ ਬਾਬਿਆਂ ਕੋਲੇ ਲੈ ਜਾ ਕਰ ਚੱਕ ਕੇ, ਹੈ ਕਦੇ ਦਵਾਈ ਲਿਆ। ਕੀ ਕਰਾਂ ਮੈਂ, ਕਿੱਧਰ ਜਾਵਾਂ?
ਨੀ ਫਾਰ ਨੀ ਫਾਰਮੂਲਾ ਹੀ ਕਰਨਾ ਹੈ, ਉਹ ਖਹਿੜਾ ਨਹੀਂ ਛੱਡਦਾ ਮੇਰਾ। ਤਾਂ ਕਿਹੜਾ ਖਾਣੀ ਹੈ ਦਵਾਈ?
ਖੜਾ ਨਹੀਂ ਛੱਡਦਾ ਹੈਗਾ।
ਦਵਾਈ ਖਾ ਖਾ ਜ਼ਰੂਰੀ ਢਿੱਡ ਫੂਕਣਾ, ਦਵਾਈ ਲਿਆਉਣੀ ਨਹੀਂ ਕਿਹੜਾ ਜਾ ਬਸ ਆਹੋ, ਤੂੰ ਹੀ ਕੋਈ ਬਸ ਆਪਦੀਆਂ ਕੋਈ ਦੁੱਖ ਨਾ ਨਾਲ ਲੈ ਕੇ ਜਾ ਉਹਨੂੰ ਕੁੱਕੜ ਨੂੰ।
ਅੱਛਾ, ਵੀ ਊਈਂ ਨਾਟਕ ਜਿਹਾ ਕਰਨਾ ਹੈ। ਕੱਲੀ ਜਾਵਾਂ? ਫਿਰ ਉਹ ਤਾਂ ਕਹੂਗਾ ਸੱਚੀ ਦਵਾਈ ਲੈ, ਫਿਰ ਮੈਂ ਕੀ ਕਰੂੰਗੀ?
ਤੂੰ ਕੋਈ ਬਹਾਨਾ ਲਾ ਦੇ ਉਹਨੂੰ, ਕਹਿੰਦਾ ਮੇਰਾ ਤਾਂ ਕੁਛ ਦੁਖਦਾ, ਉਹ ਦਵਾਈ ਲੈ ਕੇ ਆ ਜੀ।
ਫਿਰ ਉਹ ਡੈਡੀ ਪੁੱਛੂਗਾ ਇਹਨੂੰ ਉਹਨੂੰ। ਚੱਲ ਮੈਂ ਐਂ ਕਰਦੀ ਆ, ਕਿਰਾ ਡਾਕਟਰ ਤੋਂ ਲਿਆਉਣੀ ਆ ਦਵਾਈ ਤੇ ਆ ਕੇ ਫਿਰ ਮੈਂ ਲੈਂਦੀ ਨਹੀਂ ਹੈਗੀ, ਐ ਨਹੀਂ ਪਤਾ ਡੈਡੀ ਉਹਨੂੰ ਪੁੱਛਣ ਬੈਠ ਜੇ ਵੀ ਲਿਆਂਦੀ ਦਵਾਈ।
ਹੂੰ ਆਹੋ ਠੀਕ ਹੈ, ਹਾਂ ਕਰ ਦੇ, ਜਿਵੇਂ ਮਰਜ਼ੀ ਕਰ ਲਿਓ ਕਿਹੜਾ, ਬਸ ਤੂੰ ਪਾ ਫਾਰਮੂਲਾ ਕਰ ਦੇ, ਡਾਕਟਰ ਦੇ ਆਉਣ ਜਾਣ ਕਰਿਓ, ਕੁਛ ਮਰਜ਼ੀ ਕਰ ਲੈ।
ਹਾਂ। ਚੱਲ ਦੇਖਦੀ ਆ। ਚੰਗਾ, ਜਬ ਆ ਗਿਆ ਮੈਂ ਜਾਨੀ ਆ।
ਆਹੋ, ਕਹਿ ਦੇ ਉਹਨੂੰ ਛੇਤੀ ਤੇ ਤਿਆਰ ਹੋ ਜਾ ਤੇ ਵਗ ਜਾ।
ਕਿੱਥੇ ਕਰੀ ਐ?
ਆਹੋ, ਇੱਥੇ ਹੋਊਗਾ ਕਿਤੇ ਖੜਾ ਹੋਊਗਾ। ਜਾ ਬਾਗ ਜੋਏ, ਮੈਂ ਚਿਣ ਦੂੰਗੀ।
ਚੱਲ ਕੋਈ ਨਾ, ਥੋੜੇ ਤਾਂ ਰਹਿ ਗਏ ਹੁਣ, ਚਿਣ ਦਿੰਨੀ ਆ, ਦੋ ਮਿੰਟ ਲੱਗਣਗੇ ਨਾ ਤੇ ਜਾ ਵਗ ਜਾ, ਮੈਂ ਜਾਨੀ ਆ ਕੋਈ ਨਾ।
ਆਹੋ, ਹੁਣ ਤਿਆਰ ਤੂਰ ਨਾ ਹੋਣ ਪੈ ਜੀ, ਤਿਆਰ ਹੀ ਹੈਗੀ ਤੇ ਬਸ ਐਂ ਵਗ ਜਾਓ।
ਆਹੋ, ਕੱਪੜੇ ਪਾ ਤਾਂ ਰੱਖੇ ਆ।
ਆਹੋ।
ਚੰਗਾ, ਇਹ ਅੱਡ ਨੀ ਲੋਟ ਆਉਂਦੇ ਹੈਗੇ। ਛੇਤੀ ਆ ਜਾਓ ਨਾ, ਤੁਹਾਨੂੰ ਕਿਹਾ ਸੀ ਨਾਲੇ ਮੋਟਰਸਾਈਕਲ ਚੱਕ ਲਓ, ਤੁਸੀਂ ਕਿਹੜਾ ਮੰਨਦੇ ਹੁੰਦੇ ਹੋ, ਮਸਾਂ ਆਈਦਾ ਉਰੇ ਤੁਰ ਕੇ।
ਉਹ ਚੱਲ ਫੇਰ ਕੀ ਹੁੰਦਾ, ਮਿਲ ਜੂ ਬਸ।
ਕਿਹੜਾ ਸੌਖਾ ਪਿਆ ਅਗਲੇ ਪਿੰਡ ਆਉਣਾ ਫਿਰ ਆ।
ਚੱਲ ਕੋਈ
ਭੈਣੇ, ਬੱਸ ਤਾਂ ਨਹੀਂ ਲੰਗੀ ਹੈਗੀ ਹਲੇ?
ਨਾ ਭੈਣੇ, ਇੱਕ ਤਾਂ ਲੰਘ ਗਈ ਤੁਹਾਡੇ ਆਉਣ ਤੋਂ ਪਹਿਲਾਂ, ਉਹ ਤੇ ਕੀ ਪ੍ਰਾਈਵੇਟ ਪ੍ਰਾਈਵੇਟ ਤੇ ਮੈਂ ਕਾਹਨੂੰ ਜਾਣਾ, ਸਰਕਾਰੀ ਤੇ ਜਾਵਾਂਗੇ। ਤੇ ਦੂਜੀ ਕਹਿੰਦੇ ਆਉਣ ਵਾਲੀ ਐ।
ਅੱਛਾ ਅੱਛਾ ਭੈਣੇ, ਹੋਰ ਭੈਣੇ ਕਿਵੇਂ ਹੈਗੀ?
ਹਾਂ ਠੀਕ ਹੈ ਭੈਣੇ, ਅੱਧਾ ਘੰਟਾ ਹੋ ਗਿਆ ਮੈਨੂੰ ਤਾਂ ਆਪ ਬੈਠੀ ਨੂੰ।
ਅੱਛਾ, ਅਹ ਉਹ ਕਿੱਥੇ ਜਾਂਦੀ ਆ ਭੈਣੇ?
ਮੈਂ ਤਾਂ ਬਠਿੰਡੇ ਜਾਂਦੀ ਤੀ। ਅਹ, ਤੁਸੀਂ ਸਾਡੇ ਪਿੰਡ ਦੇ ਤਾਂ ਲੱਗਦੇ ਨਹੀਂ।
ਹਾਂ ਭੈਣੇ, ਤੁਹਾਡੇ ਪਿੰਡ ਦੇ ਨਹੀਂ ਹੈਗੇ, ਅਸੀਂ ਨਾਲ ਲੱਗਦੇ ਪਿੰਡ ਦੇ ਆ। ਤੂੰ ਭੈਣੇ ਇਸੇ ਪਿੰਡ ਦੀ ਹੈਗੀ?
ਆ ਮੇਰਾ ਹੀ ਪਿੰਡ ਹੈ।
ਨਾ ਭੈਣੇ, ਤੇਰਾ ਹੀ ਪਿੰਡ ਨਹੀਂ ਹੋ ਸਕਦਾ।
ਬੌਲੀ, ਇਹ ਪਿੰਡ ਤਾਂ ਸਾਡਾ ਕਿੰਨਾ ਮਸ਼ਹੂਰ ਹੈ। ਮੇਰਾ ਡੈਡੀ ਹੈ ਜਿਹੜਾ ਪੁੱਛਾ ਦਿੰਦਾ ਉਹ, ਜੇ ਕਿਤੇ ਪੁੱਛਾ ਪੁੱਛਾ ਲੈਣੀ ਹੋਵੇ ਨਾ, ਬਹੁਤ ਦੂਰੋਂ ਦੂਰੋਂ ਆਉਂਦੇ ਨੇ ਉਹਦੇ ਕੋਲੇ ਤਾਂ।
ਕੀ ਨਾ ਭਾਈ?
ਅੱਛਾ ਭੈਣੇ।
ਬਾਲਾ ਬਾਬਾ।
ਅੱਛਾ, ਤੇਰਾ ਡੈਡੀ ਹੈ ਭੈਣੇ ਉਹ?
ਹਾਂ, ਨੂੰਹ ਆਉਂਦੀ ਮੈਂ। ਹਾਂ, ਹੋਰ ਜੇ ਕਿਸੇ ਨੇ ਪੁੱਛਾ ਪਾਛਾ ਲੈਣੀ ਹੋਵੇ, ਜਵਾਕ ਨਾ ਹੁੰਦਾ ਹੋਵੇ ਜੇ, ਉਹਦੇ ਕੋਲੇ ਆ ਜੀ।
ਅੱਛਾ। ਅੱਛਾ, ਤੂੰ ਭੈਣੇ ਕਿੱਥੇ ਜਾਂਦੀ ਐ?
ਦਵਾਈ ਲੈਣ ਜਾਂਦੀ ਸੀ ਮੈਂ।
ਤੂੰ ਕਾਹਦੀ ਦਵਾਈ ਲਿਆਉਣੀ ਆ ਭੈਣੇ ਫਿਰ?
ਨਹੀਂ ਭੈਣੇ, ਜਵਾਕ ਨਹੀਂ ਹੁੰਦਾ ਚਾਰ ਪੰਜ ਸਾਲ ਹੋ
ਨਾਲੇ ਭੈਣੇ ਤੂੰ ਕਹਿੰਦੀ ਪੁੱਛਾ ਦਿੰਦਾ ਮੇਰੇ ਡੈਡੀ, ਵੀ ਜਵਾਕ ਨਾ ਹੁੰਦਾ ਹੋਵੇ ਫਿਰ ਹੋ ਜਾਂਦਾ ਹੁੰਦਾ ਹੈ।
ਗਏ। ਬੌਲੀ ਤੂੰ ਬੌਲੀ ਤਾਂ ਹੈਗੀ ਨਹੀਂ, ਘਰਦਿਆਂ ਨੂੰ ਨਹੀਂ ਲੱਗਦੇ ਹੁੰਦੇ ਚੀਜ਼ਾਂ, ਬਾਹਰ ਦੇ ਨੂੰ ਲੱਗਦੀਆਂ ਨੇ।
ਅੱਛਾ ਭੈਣੇ।
ਹਾਂ, ਹੋਰ ਉਹ ਭੇਜਦੀ ਕਿਸੇ ਬੁੜੀ ਨੂੰ।
ਨਾ ਭੈਣੇ, ਐ ਥੋੜੀ ਹੁੰਦਾ ਹੁੰਦਾ ਹੈ।
ਜੇ ਤੁਹਾਡੇ ਕੋਈ ਬੁੜੀ ਹੋਈ ਨਾ, ਇਹ ਜਵਾਕਣਾ ਹੁੰਦਾ ਹੋਵੇ ਜਾਂ ਭੂਤ ਪ੍ਰੇਤ ਦਾ ਮਾਮਲਾ ਹੁੰਦਾ, ਕੱਢ ਦਿੰਦਾ।
ਅਹ ਠੀਕ ਹੈ ਭੈਣੇ ਫਿਰ।
ਨਹੀਂ ਮੈਨੂੰ ਤਾਂ ਮੈਂ ਤਾਂ ਬਲਾਈ ਦਵਾਈਆਂ ਖਾ ਲੀਆਂ ਭੈਣੇ, ਕੀ ਪੁੱਛੇਂਗੀ। ਹੁਣ ਮੈਨੂੰ ਬਠਿੰਡੇ ਦੱਸ ਪਾਈ ਹੈ ਕਿਸੇ ਨੇ, ਉੱਥੇ ਦਵਾਈ ਖਾਨੀ ਆ ਜਾ ਕੇ। ਆ ਮੇਰੇ ਘਰ ਵਾਲੇ ਟੁੱਟ ਪੈਣਾ ਹੈ ਨਹੀਂ ਕੰਮ ਦਾ, ਨਸ਼ੇ ਕਰ ਦੇਗਾ। ਆ ਮੈਨੂੰ ਛੱਡ ਕੇ ਕਹਿੰਦਾ ਆਪੇ ਲਿਆ ਦਵਾਈ।
ਨਸ਼ੇ ਖਾਣੋਂ ਹਟ ਨਹੀਂ ਗਿਆ ਤੀ ਭੈਣੇ ਤੇਰੇ ਘਰ ਵਾਲਾ?
ਹਾਂ ਭੈਣੇ ਕਿੱਥੇ ਹਟ ਗਿਆ ਤੀ, ਕਹਿੰਦੇ ਹੁੰਦੇ ਜਿਹਨੂੰ ਇੱਕ ਵਾਰੀ ਲੱਤ ਲੱਗ ਜੀ ਉਹ ਥੋੜੀ ਹਟਦਾ ਹੁੰਦਾ, ਉਹ ਨਹੀਂ ਹਟਦਾ ਹੋਣਾ।
ਅੱਛਾ ਚੱਲ ਕੋਈ ਨਾ ਭੈਣੇ, ਹਟ ਜੂਗਾ ਹਨਾ ਹੌਲੀ ਹੌਲੀ। ਤੂੰ ਵੀ ਫਿਰ ਉਹ ਤੋਂ ਪੁੱਛਾ ਲੈ ਲੈਂਦੀ ਤੇਰੇ ਡੈਡੀ ਤੋਂ।
ਬਥੇਰੀਆਂ ਲੈ ਲਈਆਂ ਭੈਣੇ, ਘਰਦਿਆਂ ਨੂੰ ਕੰਮ ਨਹੀਂ ਕਰਦੀ ਹੁੰਦੀ।
ਹਟਦਾ ਨਹੀਂ ਹੈ।
ਹੂੰ
ਅੱਛਾ ਨਾ ਭੈਣੇ, ਐ ਤਾਂ ਜੇ ਹੁਣ ਘਰ ਦੇ ਨੂੰ ਕੰਮ ਕਿਉਂ ਨਹੀਂ ਕਰਦੀ ਹੈਗੀ ਹੈ, ਕਰਦੀ ਹੁੰਦੀ ਹੈ।
ਲੈ ਉਹ ਆ ਗਈ ਨੀ ਬੱਸ ਆਪਣੀ।
ਚੱਲ ਐ ਕਰੋ ਜੀ, ਮੈਨੂੰ ਕੰਮ ਯਾਦ ਆ ਗਿਆ, ਚੱਲ ਚੱਲੀ ਆ ਜਾ ਚੱਲੀਏ।
ਕਿੱਧਰ ਆ? ਬੱਸ ਆ ਗਈ
ਤੂੰ ਚੜ ਜਾ ਭੈਣੇ ਕੱਲੀ, ਮੈਨੂੰ ਕੰਮ ਯਾਦ ਆ ਗਿਆ। ਆ ਜਾ ਆ ਜਾ।
ਕਹੇ ਜਿਹੇ ਲੋਕ ਨੇ, ਆਖੇ ਜਾਣ ਨਾ ਪਹਿਚਾਣ ਮੈਂ ਤੇਰਾ ਮਹਿਮਾਨ। ਮੈਂ ਤਾਂ ਜਾਣਦੀ ਨਹੀਂ ਕਰਦੀ ਨਹੀਂ, ਆਪੇ ਮੈਨੂੰ ਆ ਕੇ ਹਾਲ ਪੁੱਛਦੀ ਐ। ਲੈ ਮੇਰੇ ਤਾਂ ਬੱਸ ਆ ਗਈ, ਮੈਂ ਤਾਂ ਜਾਵਾਂ।
ਕੀ ਬਸ ਤੂੰ ਦੱਸ ਗੱਲ ਕੀ ਹੋ ਗਈ ਹੁਣ?
ਗੱਲ ਕੀ ਹੋ ਗਈ, ਜਿਹੜੀ ਉਹ ਚੰਡੀਗੜ੍ਹ, ਮੈਂ ਤੈਨੂੰ ਦੱਸਿਆ ਨੀ ਵੀ ਚ- ਚੰਡੀਗੜ੍ਹ ਤੋਂ ਆਈ ਸੀ ਬਾਬੇ ਕੋਲੇ, ਕਹਿੰਦੀ ਸੀ ਮੇਰੇ ਘਰ ਵਾਲਾ ਨਸ਼ਾ ਕਰਦਾ, ਹਟ ਗਿਆ ਨਸ਼ਾ ਕਰਨੋਂ, ਤੇ ਉਹ ਇਹੀ ਤਾਂ ਹੈਗੀ ਤੀ, ਇਹ ਤਾਂ ਬਾਬੇ ਦੀ ਨੂੰਹ ਹੈਗੀ।
ਹਾਂ। ਹਾਂ। ਤੇ ਫਿਰ ਤੂੰ ਪਹਿਲਾਂ ਨੂੰ ਦੱਸਿਆ ਆਪਾਂ ਨੂੰ, ਪੁੱਛਦੇ ਤਾਂ ਸਹੀ।
ਲੈ ਉਹਨੂੰ ਕੀ ਪੁੱਛਣਾ ਸੀਗਾ, ਉਹਨੂੰ ਦਿੰਦੇ ਆ ਜਾ ਕੇ ਤਨੇਸੜੀ ਬਾਬੇ ਨੂੰ। ਆ ਜਾ ਸਾਰਾ ਟੱਬਰ ਜਾਵਾਂਗੇ।
ਆਇਆ ਦਵਾਈ ਫੇਰ ਹੀ ਲਵਾਂਗੇ।
ਹਾਏ ਨਾਲੇ ਤਾਂ ਦੇਖੀ ਸਾਰੇ ਆ ਪੈਸੇ ਪੂਸੇ ਖਾ ਗਏ ਆਪਣੇ ਕਿੰਨੇ। ਆ ਜਾ ਛੇਤੀ ਆ ਜਾ, ਦੱਸਦੀ ਆ ਮੈਂ ਮਾਂ ਨੂੰ ਜਾ ਕੇ।
ਚੱਲ ਉਹ ਬੱਸ ਵੀ ਨਹੀਂ ਆਉਣੀ ਹੁਣ ਆਪਣੇ ਪਿੰਡ ਵਾਲੀ, ਕਿਸੇ ਸਾਧਨ ਤੇ ਚੜ ਜਾਂਗੇ। ਆਜਾ।
ਹਾਂ ਸਮਾਰ ਕੇ ਪਤਾ ਨਹੀਂ ਬਾਬੇ ਨੂੰ।
ਪਤਾ ਨਾ ਅੰਗਰੇਜ਼ੀ ਕਹਿ ਰਹੇ ਹੋਏ, ਦੇਸੀ ਲਿਆਂਦੀ।
ਓਏ ਪੁੰਨ ਦੀ ਗਊ ਦਾ ਸਾਲਾ ਦੰਦ ਦੇਖਿਆ ਕਿਸੇ ਨੇ? ਜਹੀ ਜਿਹੀ ਅਗਲਾ ਧਰਗੇ ਨਾਲ ਸਮਾਨ ਪਾਇਆ ਹੋਇਆ ਹੈ।
ਸ਼ਾਬਾਸ਼ ਸ਼ਾਬਾਸ਼।
ਹਾਂ ਦੇਖ ਦੇਖ ਲੱਛਣ ਲੱਛਣ ਦੇਖ ਲੱਛਣ।
ਹੈਂ,
ਆ ਦੇਖ, ਆਹ ਉਹੀ ਦਾਰੂ ਆ ਜਿਹੜੀ ਆਪਾਂ ਧਰ ਕੇ ਗਏ ਸੀ, ਪਰ ਇਹਨਾਂ ਦੇ ਸਮਾਨ ਵੀ ਇਹਨਾਂ ਦੇ ਅੰਦਰ ਆ ਉਹੀ। ਉਹ ਗੱਟਾ ਕਢਾਓ।
ਹਾਂ ਬਾਬਾ ਜੀ ਐ ਕਰੋ, ਬਾਬਾ ਤਾਂ ਤੂੰ ਕਿਹੜਾ ਸੱਚ ਪਖੰਡੀ ਬਾਬੇ, ਐ ਦੱਸ ਜਿਹੜਾ ਸਮਾਨ ਅਸੀਂ ਤੈਨੂੰ ਦਿੱਤਾ ਸੀ ਨਾ, ਉਹ ਵੀ ਤੁਸੀਂ ਚੱਕ ਕੇ ਲਿਆਏ ਹੋ ਨਾ?
ਹਾਂ
ਉਹ ਕੀ ਗੱਲਾਂ ਕਰਦੇ ਹੋ ਯਾਰ ਤੁਸੀਂ?
ਹਾਏ ਨੀ ਮੈਂ ਮਰ ਜਾ,
ਉਹ ਤੁਸੀਂ ਕੀ ਗੱਲਾਂ ਕਰਦੇ ਹੋ? ਤੁਸੀਂ ਚੜ ਕੇ ਆ ਗਏ ਬੋਲਣ।
ਬੋਲ ਗਿਆ ਨਾ ਅਸੀਂ।
ਕੀ ਚੜ ਕੇ ਆ ਗਏ?
ਹਾਂ
ਐ ਦੱਸ ਜਾਣ ਲੱਗਿਆ ਪਿਆ ਦਾਰੂ ਪੀਣਾ।
ਹਾਂ ਨਾ ਮੈਂ ਬੇਸ਼ਰਮਾ ਪਖੰਡੀਆ ਆ, ਆਪਦੀ ਨੂੰ ਤਾਂ ਤੇਰੀ ਦਵਾਈਆਂ ਲੈਂਦੀ ਫਿਰਦੀ ਆ, ਆ ਮੇਰੇ ਨੂੰ ਨੂੰ ਤੂੰ ਐਵੇਂ ਆ ਤੈਨੂੰ ਸਾਨੂੰ ਮਗਰ ਲਾ ਰੱਖਿਆ।
ਹਾਂ
ਨਾ ਫਿਰ ਕਹੇਂਗੇ ਬੋਲਦਾ ਏ। ਮੈਂ ਤੈਨੂੰ ਚਿੱਠੀ ਪਾਈ ਸੀ ਵੀ ਮੇਰੇ ਉੱਤੇ ਲੈ ਕੇ ਆ ਡੇਰੇ ਤੂੰ।
ਮੈਂ ਹਾਂ ਤੂੰ ਸਾਰੀਆਂ ਬੁੜੀਆਂ ਨੂੰ ਮਗਰ ਲਾਉਣਾ ਹੈ, ਪਖੰਡੀਆ ਪਖੰਡ ਕਰ ਕਰਕੇ।
ਦੇਖ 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 ਕਿਵੇਂ ਬੋਲਦਾ ਮੈਂ
ਨਾ ਜਿਹੜੇ
ਹਾਂ
ਕਿਉਂ ਦੇਖ ਲੈ ਮੇਰੀ ਮੰਨਦੀ ਦੀ ਉਦੋਂ ਕਹਿੰਦੀ ਤੂੰ ਦਾਰੂ ਪੀਣਾ, ਆ ਦੇਖ ਲੈ ਮੈਂ ਕਿਹਾ ਨਹੀਂ ਤੇ ਮੈਂ ਡੱਬਾ ਲਿਆ ਕੇ ਰੱਖਦਾ, ਕਿਵੇਂ ਝੂਲਦਾ ਦੇਖ।
ਮੇਰੀ ਗੱਲ
ਖੜੇ
ਆਪਾਂ ਨੂੰ ਤਾਂ ਕਹਿ ਦੂੰ
ਹੈਂ
ਵੀ ਕਰਦਾ।
ਵੀ ਦਾਰੂ ਪੀਤੀ ਹੈ ਤਾਂ ਨਹੀਂ ਅਸਰ ਕੀਤਾ, ਤੇ ਨਾਲੇ ਰੁਪਈਆ ਗਿਆਰਾਂ ਹਜ਼ਾਰ ਕੱਢ, ਜਿਹੜਾ ਪਹਿਲਾਂ ਵੀ ਖਾਦੇ ਨੇ ਉਹ ਵੀ ਕੱਢ।
ਹਾਂ ਪਹਿਲਾਂ
ਹਾਂ
ਉਹ ਕਿਹੜਾ
ਗਿਆਰਾਂ ਹਜ਼ਾਰ ਕੱਢ।
ਸਾਰਾ ਤਾਂ ਜਿਹੜੇ ਪਹਿਲਾਂ ਤੇਰੇ ਨਾਲ ਸਾਰਾ ਕੱਲੇ ਕੱਲੇ ਬੋਕ ਕਰਾਉਣਾ ਸੀ, ਤੇਰੀ ਬਾਂਹ ਨੂੰ ਦੇ ਕੇ ਵੱਡਾ ਨਾ ਤੇਰੀ ਧੌਣੀ ਧੌਣ ਕੁੱਟੂ ਮੈਂ।
ਗਰਾ ਯਾਰ, ਮੈਨੂੰ ਜ਼ਿਆਦਾ ਬੋਲੋ ਜੇ ਨਾ, ਇੱਕ ਮੰਤਰ ਮਾਰਿਆ ਨਾ ਭੱਜੇ ਫਿਰੋਗੇ ਸਾਰਾ ਟੱਬਰ।
ਕਿਉਂ ਦੇਖ ਲੈ ਹੁਣ ਦਿੰਦਾ ਹੁਣ ਗੱਲਾਂ 'ਚ ਆ ਆਪਣੇ ਸਿਰ ਵੀ ਪੈਂਦੇ ਨਾ ਚਿੱਟੇ ਪਜਾਮੇ, ਮੈਂ ਤੈਨੂੰ ਦੱਸਾਂ ਗੱਲ।
ਹਾਂ ਇਹਦਾ ਮੰਤਰ ਜਿਹੜਾ ਤੂੰ ਮੰਤਰ ਚਲਾ, ਜੇ ਸਾਡਾ ਮੰਤਰ ਚੱਲ ਪਿਆ ਨਾ ਤੇਰੇ ਘੋਟਣੇ ਨਾਲ ਤੇ ਉਹ ਤੈਨੂੰ ਸਿੱਧਾ ਵੀ ਕਰ ਦੂਗਾ।
ਹਾਂ
ਹਾਂ
ਉਹ ਮੇਰੀ ਨਾ,
ਤੇਰੇ ਮੰਤਰ ਨੇ ਕੁਛ ਕਰਨਾ ਵੀ ਨਹੀਂ ਪਖੰਡੀਆ।
ਓਏ ਤੁਸੀਂ ਜਾਓ ਯਾਰ ਮੇਰੇ ਘਰੋਂ ਦਫਾ ਹੋ
ਬਾਬਾ ਹਲੇ ਵੀ ਐ
ਐ ਕਿਵੇਂ ਜਾਗੇ?
ਇੱਥੋਂ।
ਕਿਵੇਂ ਦਿਖਾਓ ਜੀਏ
ਸਾਰੇ ਪੈਸੇ ਲੈ ਕੇ ਤੇ ਸਮਾਨ ਲੈ ਕੇ ਜਾਵਾਂਗੇ।
ਫੇਰ ਜਾਵਾਂਗੇ।
ਸਾਡੇ ਸਾਰੇ ਰੁਪਈਏ ਜਿੰਨਾ ਕੁਛ ਕੀਤਾ, ਜਿਹੜਾ ਸਮਾਨ ਚੱਕ ਕੇ ਲਿਆਂਦਾ, ਉਹ ਸਾਨੂੰ ਧਰਦੇ ਹੀ ਵਗ ਜਾਂਗੇ।
ਓਏ ਮੇਰੇ ਕੋਲ ਕੁਛ ਨਹੀਂ ਓਏ, ਜਾ ਭੱਜੋ।
ਐ ਕਿਵੇਂ ਕੁਛ ਨਹੀਂ ਹੈਗੇ ਬਾਬਾ?
ਹੈ ਕਿਉਂ ਨਹੀਂ ਤੇਰੇ ਕੋਲੇ? ਤੂੰ ਹੈ ਕਿਉਂ ਨਹੀਂ?
ਓਏ
ਪਹਿਲਾਂ ਤੂੰ
ਹਾਂ ਦੱਸ,
ਓਏ ਉਹ ਤੂੰ ਬਾਬੇ ਦਾ ਤੱਕਦਾ।
ਬਾਬਾ ਕਿਹੜੇ ਪਾਸਿਓਂ ਆ ਤੂੰ? ਕਿਹੜੇ ਪਾਸਿਓਂ ਬਾਬਾ
ਬਾਜ ਮਾਰ ਕੇ ਮਾਰ
ਚੱਲ
ਤੂੰ?
ਤੂੰ ਕੀ ਕਰੇਗਾ ਓਏ?
ਕੱਢ ਬਾਹਰ ਇਹਨੂੰ।
ਕਿਹੜੇ ਪਾਸਿਓਂ ਬਾਬਾ ਤੂੰ?
ਓ ਮੇਰੀ ਨਾ ਗੱਲ ਸੁਣ ਲੈ ਨਾਲੇ ਤੂੰ ਆ, ਤੁਸੀਂ ਮੇਰੇ ਤੇ ਇਲਜ਼ਾਮ ਲਾਉਣੇ ਆ ਨਾ,
ਹਾਂ, ਇਲਜ਼ਾਮ ਨਹੀਂ ਲਾਉਂਦੀਆਂ, ਸੱਚਾਈ ਹੈ ਸੱਚਾਈ।
ਤੇਰੇ ਨੂੰ ਤਾਂ ਬਾਬਾ ਲੋਕਾਂ ਦੇ ਲੁੱਟੇ ਖਾਈਆਂ।
ਫਿਰ ਸੱਚਾਈ ਇਹ ਵੀ ਹੈ ਆ ਬਾਬੇ ਜਿੰਨੇ ਬਣਦੇ ਨੇ ਨਾ, ਇਹ ਤੇਰੇ ਵਰਗੀਆਂ ਬੁੜੀਆਂ ਬਣਾਉਂਦੀਆਂ ਨੇ। ਇਹ ਸਾਨੂੰ ਨਾ ਹੌਸਲਾ ਦਿੰਦੀਆਂ ਤੇਰੇ ਵਰਗੀਆਂ ਬੁੜੀਆਂ। ਤੂੰ ਮੇਰੇ ਉੱਥੇ ਆ ਕੇ ਮੱਥਾ ਕਿਵੇਂ ਰਗੜਦੀ ਸੀ, ਕਿਵੇਂ ਚੜਾਵਾ ਚੜਾਉਂਦੀ ਸੀ ਇਹਨਾਂ ਦਾ ਚੋਰੀਓ, ਦੱਸ ਦਿਆਂ।
ਚੜਾਉਂਦੀ ਸੀ ਜਿਵੇਂ ਜਿਵੇਂ ਤੇਰਾ ਪਖੰਡੀ ਦਾ ਮੈਨੂੰ ਕੀ ਪਤਾ ਸੀ।
ਹਾਂ ਨਹੀਂ।
ਮੈਂ ਤਾਂ ਬਾਬੇ ਵਾਂਗੂ ਮੈਂ ਕਿਹਾ ਜਿਹੜਾ ਜਿਹਾ ਤੇਰਾ ਗੁਰੂ ਸੀ ਉਹ ਜਿਹਾ ਤੂੰ ਹੋਵੇਂਗਾ। ਆ ਮੈਨੂੰ ਕੀ ਪਤਾ ਸੀ ਤੂੰ ਸ਼ਰਾਬਾਂ ਪੀਣਾ।
ਓਏ ਗੁਰੂ ਵੀ ਇਹਦਾ ਇਹੀ ਆ, ਗੁਰੂ ਕਿਹੜਾ ਗਾਹਾਂ ਤੂੰ ਤੂੰ ਪਹਾੜਾਂ ਚੋਂ ਲੱਭ ਲਿਆਂਦਾ ਹੈਗਾ, ਇੱਥੋਂ ਫਿਰ ਭੱਜਿਆ ਇਹਨੇ ਇਹ।
ਹਾਂ,
ਆਹੋ।
ਓਏ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਹੁਣ ਮੇਰੇ ਕੋਲ ਕੁਝ ਨਹੀਂ, ਤੁਸੀਂ ਜਾਓ ਯਾਰ।
ਗੁਰੂ ਸੀ ਨਾਲੇ ਕੁਛ ਹੋਰ ਸੀ। ਉਹ
ਆਏ ਕਿਵੇਂ
ਐ ਕਿਵੇਂ ਜਾਈਏ ਬਾਬਾ?
ਹੈ ਕਿਉਂ ਨਹੀਂਗਾ?
ਬਾਬਾ, ਅਸੀਂ ਸਾਰਾ ਸਮਾਨ ਆਪਦਾ ਲੈ ਕੇ ਜਾਵਾਂਗੇ।
ਕੁੱਤਾ ਕਿਉਂ ਨਹੀਂ, ਸਾਰਾ ਕੁਝ ਕੱਢ ਦੇਗਾ ਯਾਰ, ਪੈ ਗਏ ਤੇਰੇ
ਉਹ
ਮੈਂ ਤਾਂ ਕਹਿਣਾ ਇਹ ਪੁਲਿਸ ਚ ਫੜਾਓ ਇਹਨੂੰ ਯਾਰ, ਆਪੇ
ਕਰਦਾ ਦੇਖੀ ਐ।
ਹਾਂ,
ਧੱਕੇ ਖਾਊ ਯਾਰ।
ਆਹੋ, ਲੈ ਕੇ ਚਲੋ, ਚੱਲ ਇਹਨੂੰ ਲੈ ਕੇ।
ਓ ਯਾਰ ਪੁਲਿਸ ਪੁਲਿਸ ਵਾਲੀ ਗੱਲ ਤਾਂ ਕਾਹਨੂੰ ਕਰਦੇ ਹੋ?
ਆਪਦੇ ਘਰੇ ਤਾਂ ਤੂੰ ਪੋਤਾ ਪੋਤੀ ਨਹੀਂ ਕਰ ਸਕਦਾ, ਦੂਜਿਆਂ ਨੂੰ ਤੂੰ ਪੋਤੇ ਪੋਤੀਆਂ ਬਣਦਾ ਫਿਰਦਾ।
ਓਏ ਮੈਂ ਮੇਰੀ ਮੈਂ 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 ਓਏ
ਇਹਦੀਆਂ ਬੋਤਲ ਬੋਤਲ ਦੀਆਂ ਫੋਟੋਆਂ ਖਿੱਚ ਸਾਰੀਆਂ ਉਹ
ਹਾਂ,
ਓ ਮੇਰੇ ਓ
ਮੁੰਡਿਆ।
ਸਾਰੀਆਂ ਖਿੱਚ
ਮੇਰੇ ਓ ਮੇਰੀ ਗੱਲ ਸੁਣ ਲਓ ਓਏ,
ਹਾਂ,
ਆ ਨੈਟ ਨੂਟ ਜੇ ਤਾਂ ਚੜਾਈ।
ਕੀ ਕੱਢ ਲੋਗੇ ਮੈਨੂੰ ਪੁਲਿਸ 'ਚ ਫੜਾ ਕੇ? ਮੇਰੇ ਕੋਲ ਕੀ ਹੈ ਘਰੇ? ਮੈਂ ਤਾਂ ਨਾ- ਨੰਗ
ਹੈ ਕਹਿੰਦਾ ਲੋਚਣਾ
ਆ ਸੰਪ ਸੰਪਾਂ ਲਾ
ਮਲੰਗਾ।
ਲਾ ਲਾ
ਓਏ
ਲੋਚਣਾ
ਲਾ, ਇਹ ਆਪਣੇ
ਲਾ ਸੰਪਾਂ
ਲਾ ਲੈ ਲਾ
ਪੈਸਿਆਂ ਦੀਆਂ ਹੀ ਨੇ।
ਲਾ
ਲੈ ਲਾ ਲੈ,
ਹਾਂ, ਆਪਣੇ ਪੈਸਿਆਂ ਦੀਆਂ ਹੀ ਨੇ
ਸੰਪਾਂ ਦੀਆਂ
ਮੈਂ ਤਾਂ ਨੰਗ ਮਲੰਗਾ, ਮੇਰਾ ਤੁਸੀਂ ਕੀ ਕਰ
ਇਹ। ਹਾਂ,
ਕਾਇਆ ਲੰਗ ਮਲੰਗ
ਲੋਗੇ?
ਲਾ ਲਾ ਸਾਰਾ ਕੁਝ ਲਾ ਇਹਦਾ।
ਸੋਨਾ ਤਾਂ ਸਾਡੇ ਨਹੀਂ ਹੈਗਾ,
ਓਏ ਲਾ ਲੈ ਯਾਰ।
ਹਾਂ, ਆ
ਸਾਡਾ ਤਾਂ
ਬਾਬਾ, ਮੇਰੀ ਗੱਲ ਸੁਣ ਲੈ, ਚਾਹੇ ਤੂੰ ਨੰਗ ਮਲੰਗ ਹੈ, ਜਿਵੇਂ ਸਾਨੂੰ ਲੁੱਟਿਆ ਨਾ ਹੋਰ ਨੂੰ ਤਾਂ ਨਹੀਂ ਲੁੱਟੇਗਾ।
ਲਾ ਘੜੀ ਜੀ ਵੀ ਲਾ ਇਹਦੀ।
ਇਹਨੂੰ ਫੜਾਓ ਪੁਲਿਸ ਚ।
ਨਾਲੇ ਇੰਨੀ ਗੱਲ ਸੁਣ ਲੈ, ਕਿਸੇ ਨੂੰ ਮਾਂਗਰੇ ਲੈ ਜਾਓ, ਕਿਸੇ ਘਰ ਨਹੀਂ ਪੱਟੀ ਦਾ ਹੁੰਦਾ, ਘਰ ਪੱਟੇ ਜਾਂਦੇ ਨੇ ਇਸ ਗੱਲਾਂ 'ਚ।
ਹਾਂ,
ਚੱਲ ਹੁਣ ਮੇਰੀ ਇੱਕ ਗੱਲ ਸੁਣ ਦਿਓ।
ਕਹਿੰਦਾ ਮਾਰਦੇ ਤੋਂ ਵੀ ਸ਼ਰਮ ਆਉਂਦੀ ਹੈ ਕਿ ਸਿਆਣਾ ਪੈਣਾਗਾ।
ਓਏ ਓਏ ਮੇਰੀ ਗੱਲ ਤਾਂ ਸੁਣ ਲਓ, ਕਿਸੇ ਦਾ ਨਾ ਕੋਈ ਜੀ ਨਹੀਂ ਕਰਦਾ ਹੁੰਦਾ ਇਹੋ ਜਿਹਾ ਕੁਛ ਕਰਨ ਨੂੰ, ਉਹਦੇ ਹਾਲਾਤ ਪੁੱਤ ਨੂੰ ਇਹੋ ਜਿਹਾ ਕਰਨ ਲਈ ਮਜਬੂਰ ਕਰ ਦਿੰਦੇ ਨੇ। ਮੇਰੀ ਗੱਲ ਸੁਣ ਲੈ, ਜੇ ਹੁਣ ਗੱਲ ਚੱਲ ਹੀ ਪਈ ਨਾ, ਤੈਨੂੰ ਹੁਣ ਸੁਣਨੀ ਪਊਗੀ।
ਹਾਂ ਦੱਸ ਦੱਸ।
ਮੇਰਾ ਨਾ ਪੁੱਤ ਹੈ ਜਿਹੜਾ, ਉਹ ਸਾਲਾ ਨਿਕੰਮਾ ਹੈ, ਸਿਰੇ ਦਾ ਨਸ਼ੇੜੀ ਹੈ। ਇਸ ਉਮਰ 'ਚ ਹੁਣ ਮੈਂ ਦਿਹਾੜੀ ਤਾਂ ਕਰ ਨਹੀਂ ਸਕਦਾ।
ਫਿਰ ਹੁਣ ਦਾਖਲ ਕਰ, ਦਵਾਈ ਦਵਾ, ਲੋਕਾਂ ਦੇ ਘਰ ਪੱਟਣੇ ਨੇ।
ਫਿਰ ਕਿਸੇ ਨੂੰ ਲੁੱਟਣਾ ਜ਼ਰੂਰੀ ਹੈ?
ਆਪ ਤੂੰ ਅੱਛਾ ਪੁੱਤ ਨਕਮਾ।
ਦਾਰੂਆਂ ਪੀ ਸਕਦਾ ਹੈ, ਦਿਹਾੜੀਆਂ ਕਰ
ਹਾਂ ਤੂੰ ਤੂੰ
ਹਾਂ ਹਾਂ, ਤੂੰ ਤੂੰ ਕੀ
ਨਹੀਂ ਸਕਦਾ।
ਹਾਂ
ਕਰਦਾ ਹੈ?
ਐ
ਤੂੰ ਕਿਹੜਾ ਕਰਦਾ ਨੀ? ਤੂੰ ਵੀ ਨਸੀ ਹੈ ਇਹ।
ਓਏ
ਉਹ ਜਿਹੜਾ ਜਵਾਕ ਭੱਜ ਕੇ ਗਿਆ ਗਾ, ਕਿੱਡਾ ਹੈਗਾ ਵੀਹ ਸਾਲ ਦਾ ਨੀ, ਜਿਹੜਾ ਦਾਰੂ ਪੀ ਜਾਂਦਾ
ਹਾਂ,
ਉਹ ਵੀ ਦਾਰੂ ਤੇ ਲਾ
ਬਰੋਬਰ।
ਓਏ ਮੈਂ ਉਹਨੂੰ ਲਾਇਆ ਨਹੀਂ, ਉਹ ਹੁਣ ਜਦੋਂ ਜਿੱਦ ਕਰਦਾ ਮੈਂ ਕੀ ਕਰਾਂ ਦੱਸ?
ਰੱਖਿਆ ਤੂੰ ਤਾਂ।
ਕਿਉਂ?
ਕਾਹਨੂੰ ਜਿੱਦ ਕਰਦਾ, ਉਹਨੂੰ ਪੁੱਛ ਪੈ ਗਿਆ ਫਰੀ ਦੇ
ਇਹ ਕਰਦਾ ਹੈ।
ਹਾਂ,
ਰੁਪਈਏ ਖਾਣ ਦਾ।
ਹਾਂ,
ਹਾਂ,
ਉਹੀ ਤਾਂ ਗੱਲ ਹੈ।
ਓਏ ਯਾਰ ਮੇਰੇ ਕੋਲੇ ਹੋਰ ਕੁਝ ਹੈ ਨਹੀਂ ਹੁਣ।
ਫਿਰ ਆ ਤਾਂ ਤੂੰ ਸ਼ਰਮ ਕਰਦਾ ਮਾੜੀ ਮੋਟੀ ਵੀ ਮੇਰਾ ਪੁੱਤ ਤਾਂ ਵਿਗੜਿਆ, ਮੈਂ ਲੋਕਾਂ ਦੇ ਪੁੱਤ ਦਾ ਨਾ ਵਿਗਾੜਾਂ।
ਦੂਜੇ ਨੂੰ ਵਿਗਾੜੀ ਜਾਂਦਾ ਨਾਲ ਨਾਲ।
ਜਦੋਂ ਕਿਸੇ ਬੰਦੇ ਦੇ ਨਾ ਦਿਲ ਨੂੰ ਲੱਗੀ ਹੁੰਦੀ ਹੈ, ਉਦੋਂ ਪਤਾ ਲੱਗਦਾਗਾ ਵੀ ਮੈਨੂੰ ਕੀ ਲੋੜ ਸੀ ਆ ਪਖੰਡ ਕਰਨ ਦੀ।
ਵੇ ਪਖੰਡੀਆ, ਵੇ ਪਖੰਡੀਆ, ਜੇ ਤੇਰੇ ਦਿਲ ਨੂੰ ਲੱਗੀ ਹੁੰਦੀ ਨਾ, ਉਹ ਸੋਨੇ ਵਰਗੇ ਜਵਾਕ ਨੂੰ ਨਾ ਖਰਾਬ ਕਰਦਾ ਤੂੰ ਗਾਲਦਾ
ਤੇਰੇ
ਏਡੀ ਕੁ ਉਮਰ ਆ ਉਹਦੀ ਸਾਰੀ, ਵੀਹ ਸਾਲਾਂ ਦਾ ਹੋਊਗਾ ਉਹ।
ਆ ਨਸ਼ਿਆਂ ਤੇ ਲਾਉਂਦਾ। ਹਾਂ, ਆਪ ਤਾਂ ਤੂੰ ਜਿਹੜੇ ਲਾਉਂਦਾ
ਭਾਈ ਨਹੀਂ ਹੌਸਲੇ ਤੇਰੇ।
ਜਿਹੜੇ ਰੁਪਈਏ ਤੂੰ ਲੋਕਾਂ ਤੋਂ ਲੈਂਦਾ ਨਾ, ਉਹ ਐਂ ਨਿਕਲਦੇ ਹੁੰਦੇ ਨੇ ਨਸ਼ਿਆਂ ਰਾਹੀਂ।
ਹਾਂ,
ਚੱਲ ਹੁਣ ਤੂੰ ਐ ਮੇਰੇ ਸੰਪਾ ਨਾਲ ਹੀ
ਹਾਂ,
ਐ
ਆ
ਕੋਈ ਸੰਪਾ ਸੁੰਪਾ ਨਹੀਂ
ਕਿਵੇਂ ਦੇ ਦੇ?
ਕਿਵੇਂ ਦੇ ਦੂਗਾ ਸ਼ਾਂਪਾ?
ਮਿਲਦੀਆਂ।
ਐਵੇਂ ਛਾਪਾਂ ਨਹੀਂ ਮਿਲਦੀਆਂ ਬਾਬਾ ਫੇਰ।
ਤੂੰ ਸ਼ੁਕਰ ਮੰਨ ਵੀ ਤੇਰੇ ਲੱਪੜ ਨਹੀਂ ਪਏ, ਬਹਿ ਜਾ।
ਹਾਂ,
ਮੇਰੀ ਗੱਲ ਸੁਣ ਲਓ, ਸੋਡੇ ਕਰਕੇ ਇਹਦੀ ਗੱਲ ਸਹੀ ਆ। ਇਹ ਤੁਸੀਂ ਚਮਲਾਉਣੇ ਹੋ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਰੁਪਈਏ ਥੱਬੇ ਥੱਬੇ ਨੇ। ਚਲੋ ਕੀ ਬਣਾਉਣੀ ਆਪਾਂ,
ਬਸ ਹੁਣ ਇਹਦੀ ਵੀਡੀਓ ਬਣਾ ਤੇ ਨੈਟ ਤੇ ਪਾ।
ਹੁਣ ਵੀਡੀਓ ਬਣਾ, ਉਹ ਤਾਂ ਤੁਸੀਂ ਆਉਣ ਨਹੀਂ
ਛੱਡੋ ਬਸ ਗਾਹਾਂ ਵਾਸਤੇ।
ਹਾਂ,
ਹਾਂ, ਉਹ ਤਾਂ ਗੱਲਾਂ ਤੇਰੀਆਂ ਆਉਣ ਦਿੰਦੀਆਂ ਸੀਗੀਆਂ।
ਦਿੰਦੀਆਂ, ਹੁਣ ਵੀਡੀਓ ਬਣਾ ਲੈ, ਦੇਖ ਲੈ।
ਆਉਣ ਕਿਉਂ ਨਹੀਂ ਦਿੰਦੀਆਂ?
ਹਾਂ
ਹਾਂ
ਹੁਣ ਕੋਈ ਹੋਰ ਤਾਂ ਨਹੀਂ ਆਊਗਾ ਆਪਣੇ ਵਰਗਾ?
ਹਾਂ, ਨਾ ਕਰਤੂਤ ਇਹਨਾਂ ਮੈਨੂੰ ਤਾਂ ਪਤੀ ਦੀ ਕਿੰਨਾ
ਨਾ। ਚੱਲ ਮੈਂ ਤਾਂ ਕਸੂਰ, ਓਏ ਮੈਂ ਤਾਂ ਕਸੂਰ, ਓਏ ਓਏ
ਹਾਂ,
ਸਮਝਾਇਆ ਤੈਨੂੰ,
ਓਏ ਮੁੰਡਿਆ, ਮੈਂ ਤਾਂ ਕਸੂਰਵਾਰ ਹੈਗਾ ਆ, ਤੇਰੀ ਮਾਂ ਨੀ ਕਸੂਰਵਾਰ, ਜਿਹੜੀ ਸੋਥੋਂ ਜਿਹੜੀ ਸੋਥੋਂ ਚੋਰੀਓਂ ਕਿੰਨਾ ਕਿੰਨਾ ਚੜਾਵਾ ਚੜਾ ਕੇ ਆਉਂਦੀ ਰਹੀ ਹੈ।
ਫਿਰ ਕਹੀਦਾ ਜਾਣਿਆ ਇਹਨੂੰ।
ਰੋਜ਼ ਛਿੱਤਰ ਖਾਂਦੀ ਆ ਰੋਜ਼, ਤੇ ਇਹਦਾ ਘਰ ਪਿੱਛੇ ਕਰ ਲਿਆ।
ਚੱਲ ਫੇਰ ਲੱਗ ਜੂ ਇਹਨੂੰ ਪਤਾ ਹੋਣਾ।
ਹਾਂ
ਹਾਂ, ਲੱਗ ਜੂ ਪਤਾ, ਅੱਖਾਂ
ਲੱਗ ਤਾਂ ਗਿਆ
ਆਉਂਦੀ ਮੰਗੀ ਸੀ ਇਹ ਵੀ।
ਖੁੱਲ ਜਾਣਗੀਆਂ।
ਓਏ ਬਸ ਹੁਣ ਮੈਨੂੰ ਛੱਡੋ, ਤੁਸੀਂ ਜਾਓ ਜਾਓ ਬਸ।
ਇਹੋ ਜਿਹਾ ਨਾਲੋਂ ਤਾਂ ਨਾ ਦੋ ਇੱਟਾਂ ਧਰ ਕੇ ਉਹਨੂੰ ਪੂਜ ਲਓ।
ਬਾਬਾ ਇਹ ਕਿਵੇਂ ਛੱਡ ਦਈਏ, ਸਾਰਾ ਘਰ ਖਾ ਗਿਆ ਤੂੰ ਸਾਡਾ।
ਫਿਰ ਐ ਕਰੋ ਬਈ,
ਬਾਬਾ ਕਹਿੰਦੇ ਆ ਹਜੇ ਕੁੜੇ,
ਹਾਂ,
ਬਾਬੇ ਦੇ ਨਾ ਗਲ ਗੂਠਾ ਦੇ ਦਿਓ, ਮਾਰ ਦਿਓ ਬਾਬੇ ਨੂੰ।
ਬਾਬਾ ਕਹਿੰਦੇ ਆ, ਇਹਦਾ ਥੁੱਕਣ ਨੂੰ ਜੀ ਨਹੀਂ ਕਰਦਾ ਇਹਦੇ।
ਕਿਉਂ ਅਸੀਂ ਜੇਲ੍ਹ ਜਾਣਾ, ਸਾਨੂੰ ਕੀ ਲੋੜ ਆ ਗਈ?
ਹਾਂ।
ਮਾਰ ਕੇ ਮਰਿਆ ਦਾ ਪਿਆ ਤੂੰ, ਤੇਰੇ ਦੋ ਲੱਪੜ ਕੋਈ ਹੋਰ ਮਾਰ ਜੂਗਾ।
ਆ ਤੇਰੇ ਵਰਗਾ ਮਾੜੀ ਦਾ ਕਰਨ ਵਾਲਾ ਆਪ ਹੀ ਮਰ ਜਾਂਦਾ, ਜਿਹੜਾ ਲੋਕਾਂ ਨੂੰ ਠੱਗੀ ਜਾਂਦਾ ਆ, ਲੋਕਾਂ ਦੇ ਇਹੋ ਜਿਹੇ ਪੁੱਤ ਖਰਾਬ ਕਰੀ ਜਾਂਦਾ।
ਹਾਂ,
ਆ ਤੇਰੇ ਵਰਗੀਆਂ ਬੁੜੀਆਂ ਨਾਲ ਵੀ ਮਾੜੀ ਹੋ ਜਾਂਦੀ ਹੈ, ਜਿਹੜੀਆਂ ਆਪਦੀਆਂ ਨੂੰਹਾਂ ਨੂੰ ਲੈ ਕੇ ਨਾ ਬਾਬਿਆਂ ਦੇ ਉਹੀ ਪਖੰਡ ਉੱਥੇ ਮੱਥੇ ਰਗੜਾਉਣੀ ਹੋ ਜਾ ਜਾ ਕੇ ਤੁਸੀਂ।
ਹਾਂ, ਕੋਈ ਨੀ।
ਇਹ ਸਾਨੂੰ ਉਤਸ਼ਾਹ ਦੇਣ ਵਾਲੀਆਂ ਤੁਸੀਂ ਹੋ।
ਓਏ ਚੱਲ ਤਰੋ ਯਾਰ,
ਕਿਉਂ ਦਿਮਾਗ ਖਾਦਾ ਇਹਦਾ ਫਿਰ?
ਨਾ ਮੇਰੀ ਗੱਲ ਸੁਣੋ ਹੈ, ਆਪਾਂ ਤਾਂ ਚੱਲ ਬਚ ਗਏ, ਹੁਣ ਅੱਗੇ ਦੁਬਾਰੇ ਫੇਰ ਲੁੱਟੂਗਾ ਲੋਕਾਂ ਨੂੰ ਉਹ।
ਆਪੇ ਅੱਖਾਂ ਖੁੱਲਣਗੀਆਂ ਅਗਲੇ ਦੀਆਂ ਜਦੋਂ ਘਰ ਪੱਟਿਆ ਗਿਆ। ਹਾਂ,
ਬਾਬਾ ਦੇਖ ਲੈ ਜੇ ਕਿਸੇ ਨੂੰ ਹੋਰ ਲੁੱਟਿਆਗਾ।
ਤੂੰ ਬਾਬਾ ਕਾਹਤੋਂ ਕਹਿੰਦੀ ਆ ਕੁੜੇ ਇਹਨੂੰ?
ਮਲੰਗ ਕਿਸੇ ਥਾਂ ਦਾ, ਤੁਰੋ ਫਿਰ।
ਆ ਜਾਓ।
ਬਾਬਾ ਇਹ ਇਹ ਥੁੱਕਣ ਨੂੰ ਜੀ ਨਹੀਂ
ਚੱਲ
ਚਲੋ
ਕਰਦਾ ਇਹ ਤੇ।
ਜਾ ਤੂੰ ਵਗ ਜਾ ਯਾਰ।
ਮੈਂ ਤੰਨ ਮਾਰੂੰ ਫਿਰ, ਚੁੱਪੇ ਨਹੀਂ ਕਰਦਾ। ਅਸੀਂ ਲਿਹਾਜ਼ ਕਰੀ ਜਾਂਦੇ ਆ ਵੀ ਚੱਲ ਕਾਹਨੂੰ ਕਾਹਨੂੰ। ਮੇਰੇ ਸਾਲਕਣੇ ਨੇ ਸਾਰਾ ਘਰ ਉਜਾੜਤਾ ਮੇਰਾ।
ਆ ਜਾ ਹੁਣ, ਇਹਦੇ ਨਾਲ ਕੀ ਮੱਥਾ ਮਾਰਦਾ ਹੈ?
ਚੋਦਿਆਂ ਨੇ ਜਿਹੜੇ ਦੋ ਪੈਗ ਲਾਏ ਸੀ ਉਹ ਵੀ ਲੈ ਗਈ, ਰਹਿੰਦੀ ਖੁੰਦੀ ਸਾਲਾ ਇਹ ਡੋਲ ਗਿਆ।